ਮਰਵਾਉਣ ਵਾਲਾ ਵੀ ਪੰਜਾਬੀ, ਮਾਰਨ ਵਾਲਾ ਵੀ ਪੰਜਾਬੀ ਤੇ ਮਰਨ ਵਾਲਾ ਵੀ ਪੰਜਾਬੀ। ਇਹ ਚੰਗੇ ਕੰਮ ਕੀਤੇ ਹੁੰਦੇ ਤਾਂ ਗੁੰਡਾ ਤੰਤਰ ਕਰਨ ਦੀ ਲੋੜ ਹੀ ਨਹੀਂ। ਪੁਲਿਸ ਦੇ ਭ੍ਰਿਸ਼ਟ ਅਫਸਰ, ਕਿਉਂਕਿ ਉਹਨਾਂ ਨੂੰ ਡਰਾਇਆ ਹੋਏਗਾ ਉਹਨਾਂ ਦੀ ਫਾਈਲਾਂ ਮੰਗਾ ਕੇ, ਭਾਈ ਜੇ ਨਾ ਕਰੋਗੇ ਤਾਂ ਤੁਸੀਂ ਅੰਦਰ ਜਾਓਗੇ। ਅੱਜ ਉਹ ਭ੍ਰਿਸ਼ਟ ਜਿਹੜੇ ਅਫਸਰ ਨੇ, ਉਹ ਇਹਨਾਂ ਦਾ ਹੱਥ ਠੋਕਾ ਬਣੇ। ਅੱਜ ਦੁੱਖ ਦੀ ਗੱਲ ਹੈ, ਇਹ ਮਾੜੀ ਸਰਕਾਰ ਹੋਣ ਦੇ ਕਾਰਨ ਜਿਹੜੇ ਗੈਂਗਸਟਰ, ਜਿਹੜੇ ਨੌਜਵਾਨ ਗਰੀਬ ਲੋਕਾਂ ਨੂੰ ਜਿਹੜੇ ਜਿਹੜੇ ਉਕਸਾ ਕੇ ਪੰਜ ਸੱਤ ਹਜ਼ਾਰ ਦੇ ਨਾਲ ਕਤਲ ਕਰਾ ਰਹੇ ਨੇ। ਕਾਹਦੀ ਇਲੈਕਸ਼ਨ? ਜੇ ਤੁਹਾਨੂੰ ਇੰਨਾ ਹੀ ਡਰ ਹੈ ਤੇ ਭਾਈ ਸਾਹਿਬ ਤੁਸੀਂ ਨਾ ਇਹ ਕੰਮ ਕਰੋ। ਇਹਨਾਂ ਦੇ ਕੋਲ ਰਸੀਦਾਂ ਨੇ, ਫਾਈਲਾਂ ਹੀ ਨਹੀਂ ਹੈ। ਦੇਖੋ, ਜਦੋਂ ਤੁਸੀਂ ਗਲਤ ਬੰਦਿਆਂ ਨੂੰ ਤਾਕਤ ਦਿਓਗੇ ਨਾ, ਉਹਨਾਂ ਬੰਦਿਆਂ ਵਾਸਤੇ ਪੱਗ ਦਾ ਮੁੱਲ ਕੋਈ ਨਹੀਂ, ਉਹਨਾਂ ਬੰਦਿਆਂ ਵਾਸਤੇ ਇਹ ਇੱਜ਼ਤ ਦਾ ਕੋਈ ਮੁੱਲ ਨਹੀਂ ਹੈਗਾ। ਉਹ ਸੱਤਾ ਦੇ ਨਸ਼ੇ ਦੇ ਵਿੱਚ ਕੁਝ ਵੀ ਕਹਿ ਸਕਦੇ, ਕਿਉਂਕਿ ਸਰਜੀਤ ਸਿੰਘ ਭਿੱਟੀਆਂ ਔਲਖ ਦਾ ਜਿਹੜਾ ਸਾਡਾ ਸਰਪੰਚ ਹੈ, ਉਹਨੇ ਸਰਪੰਚੀ ਵੀ ਲੋਕਾਂ ਦੀ ਰਾਏ ਦੇ ਨਾਲ ਜਿੱਤੀ ਸੀ। ਉਦੋਂ ਵੀ ਬੜਾ ਧੱਕਾ ਕਰਦੀ ਇਹਨਾਂ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨੂੰ ਸਰਪੰਚ ਚੁਣਿਆ।
ਸਭ ਤੋਂ ਪਹਿਲਾਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਕਿ ਤੁਸੀਂ ਇੰਨੇ ਸ਼ਾਰਟ ਨੋਟਿਸ ਤੇ ਕਾਂਗਰਸ ਪਾਰਟੀ ਦੇ ਸੱਦੇ ਤੇ ਤੁਸੀਂ ਇਸ ਪ੍ਰੈਸ ਕਾਨਫਰੰਸ ਵਿੱਚ ਸਾਰੇ ਆਏ ਹੋ। ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਜਿਹੜੀਆਂ ਬਲਾਕ ਸੰਮਤੀ ਔਰ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ, ਉਹਨਾਂ ਨੂੰ ਲੁੱਟਣ ਲਈ ਇੰਨੀ ਕੁ ਡੀਪ ਕਨਸਪੀਰੇਸੀ ਕੀਤੀ ਆ ਕਿ ਉਹਨਾਂ ਨੂੰ ਜਿੱਥੇ-ਜਿੱਥੇ ਲੱਗਦਾ ਸੀ ਕਿ ਸਾਡੇ ਕੈਂਡੀਡੇਟ ਕਮਜ਼ੋਰ ਨੇ, ਉੱਥੇ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਮੈਂ ਵਾਕਿਆ ਸਾਂਝਾ ਕਰੂੰਗਾ ਸਭ ਤੋਂ ਪਹਿਲਾਂ ਰਾਜਾ ਸਾਂਸੀ ਹਲਕੇ ਦੇ, ਜਿੱਥੇ ਸਾਡੇ ਐਸਡੀਐਮ ਸਾਹਿਬ ਦਾ ਆਫਿਸ ਆ, ਨਗਰ ਪੰਚਾਇਤ ਦਾ ਆਫਿਸ ਆ ਰਾਜਾ ਸਾਂਸੀ। ਚਾਰ ਤਰੀਕ ਨੂੰ ਨੋਮੀਨੇਸ਼ਨਸ ਦੇ ਡੇ ਤੇ ਲਾਸਟ ਦਿਨ, ਜਿੱਦਣ ਸਾਡੇ ਭਿੰਡੀ ਸੈਦਾਂ ਤੋਂ ਸਾਡੇ ਬਲਾਕ ਸੰਮਤੀ ਤੇ ਕੈਂਡੀਡੇਟ ਉੱਥੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਗਏ, ਸਭ ਤੋਂ ਪਹਿਲਾਂ ਉਹਨਾਂ ਦੇ ਨੋਮੀਨੇਸ਼ਨ ਪੇਪਰ ਇਹਨਾਂ ਨੇ ਪਾੜ ਦਿੱਤੇ। ਦੁਬਾਰਾ ਉਹਨਾਂ ਨੇ ਔਖੇ ਸੌਖੇ ਹੋ ਕੇ ਆਪਣੇ ਨੋਮੀਨੇਸ਼ਨਸ ਭਰੇ ਤੇ ਦੁਬਾਰਾ ਜਦੋਂ ਸਾਡਾ ਮੈਂਬਰ ਜ਼ਿਲ੍ਹਾ ਪਰਿਸ਼ਦ ਉਹਨਾਂ ਦੇ ਨਾਲ ਮੌਜੂਦਾ ਸਰਪੰਚ, ਸਭ ਤੋਂ ਵੱਡੀ ਪੰਚਾਇਤ ਆ ਭਿੰਡੀ ਸੈਦਾਂ ਰਾਜਾ ਸਾਂਸੀ ਹਲਕੇ ਦੀ, ਦੁਬਾਰਾ ਜਦੋਂ ਕਾਗਜ਼ ਦਾਖਲ ਕਰਾਉਣ ਗਏ ਤੇ ਉਹਨਾਂ ਦੇ ਉੱਥੇ ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਦੀ ਸ਼ਹਿ ਦੇ ਉੱਤੇ ਉਹਨਾਂ ਦੇ ਸੱਟਾਂ ਲਾਈਆਂ, ਜਿਹਦੀ ਕਿ ਮੈਂ ਬਾਅਦ ਚ ਆਪਣੇ ਫੇਸਬੁੱਕ ਤੇ ਲਾਈਵ ਹੋ ਕੇ ਵੀਡੀਓ ਵੀ ਪਾਈ। ਉਸ ਤੋਂ ਬਾਅਦ ਵੀ ਸਰਕਾਰ ਦਾ ਦਿਲ ਨਹੀਂ ਭਰਿਆ, ਇਹਨਾਂ ਦੇ ਨੁਮਾਇੰਦਿਆਂ ਦਾ ਦਿਲ ਨਹੀਂ ਭਰਿਆ। ਅਗਲੇ ਦਿਨ ਪੰਜ ਤਰੀਕ ਨੂੰ ਕੱਲ ਸਵੇਰੇ ਉਹਨਾਂ ਦੇ ਡੇਰੇ ਤੇ ਪਿੰਡ ਭਿੰਡੀ ਸੈਦਾਂ ਸਾਰੇ ਉਹਨਾਂ ਦੇ ਪਰਿਵਾਰ ਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਉਹਨਾਂ ਦੇ ਘਰ ਤੇ ਹਮਲਾ ਕੀਤਾ ਔਰ ਉਹਨਾਂ ਦੇ ਪਰਿਵਾਰ ਦੇ ਸੱਟਾਂ ਲਾਈਆਂ। ਉੱਥੇ ਗਨ ਫਾਇਰ ਸ਼ਾਟ ਹੋਏ, ਉੱਥੇ ਪੁਲਿਸ ਵੀ ਉੱਥੇ ਮੌਕੇ ਤੇ ਮੌਜੂਦ ਸੀ, ਜਿਹਦਾ ਵੀਡੀਓ ਐਵੀਡੈਂਸ ਸਾਡੇ ਕੋਲ ਆ, ਮੈਂ ਤੁਹਾਨੂੰ ਇਸ ਤੋਂ ਬਾਅਦ ਭੇਜ ਦੂੰਗਾ। ਉਹਨਾਂ ਦੇ ਘਰ 'ਚ ਜਾ ਕੇ ਉਹਨਾਂ ਦੀ ਹਾਜ਼ਰੀ ਵਿੱਚ, ਪੁਲਿਸ ਦੀ ਹਾਜ਼ਰੀ ਵਿੱਚ ਉਹਨਾਂ ਦੇ ਸੱਟਾਂ ਲਾਈਆਂ।
ਔਰ ਕੱਲ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਚਾਰ ਮੰਤਰੀ ਸਾਹਿਬ ਜਦੋਂ ਉੱਥੇ ਗਏ, ਮੈਂ ਨਹੀਂ ਕਹਿੰਦਾ ਸੱਟਾਂ ਉਹਨਾਂ ਦੇ ਵੀ ਲੱਗੀਆਂ ਹੋਣਗੀਆਂ, ਕੋਈ ਸ਼ੱਕ ਨਹੀਂ, ਜਦੋਂ ਉੱਥੇ ਘਰ ਹੀ ਜਾ ਕੇ ਪੈ ਗਏ ਤੇ ਸਾਡੇ ਬੰਦਿਆਂ ਨੇ ਵੀ ਆਪਣੇ ਸੈਲਫ ਡਿਫੈਂਸ ਵਿੱਚ ਆਪਣਾ ਬਚਾਅ ਕਰਨਾ ਸੀਗਾ। ਔਰ ਇਹਨਾਂ ਦੇ ਮੰਤਰੀ ਸਾਹਿਬ ਇਹ ਕਹਿ ਰਹੇ ਆ ਕਿ ਸਾਡੇ ਬੰਦਿਆਂ ਨੂੰ ਇਹਨਾਂ ਨੇ ਘਰ ਚੋਂ ਲਿਆ ਕੇ ਉੱਥੇ ਸੱਟਾਂ ਲਾਈਆਂ ਔਰ ਦੇਖੋ ਜੀ ਕਾਂਗਰਸ ਪਾਰਟੀ ਦੇ ਨੁਮਾਇੰਦਿਆਂ ਨੇ ਕਿੰਨੀ ਗੁੰਡਾਗਰਦੀ ਕੀਤੀ। ਮੈਂ ਹੁਣ ਸਰਕਾਰ ਤੋਂ ਇੱਕ ਸਵਾਲ ਕਰਨਾ ਚਾਹੁੰਦਾ ਆ ਕਿ ਜਿਹੜਾ ਈਓ ਦਫ਼ਤਰ ਵਿੱਚ ਐਸਡੀਐਮ ਦੀ ਹਾਜ਼ਰੀ ਵਿੱਚ, ਉੱਥੇ ਪੰਜਾਬ ਪੁਲਿਸ ਦੀ ਹਾਜ਼ਰੀ ਵਿੱਚ ਸਾਡੇ ਕੈਂਡੀਡੇਟ ਦੇ ਸਿਰ 'ਚ ਸੱਟਾਂ ਲਾਈਆਂ ਇਹਨਾਂ ਨੇ, ਉਹ ਦੱਸੋ ਜੀ ਕਾਂਗਰਸ ਪਾਰਟੀ ਦੀ ਸ਼ਹਿ ਤੇ ਹੋਇਆ ਕਿ ਸਰਕਾਰ ਦੀ ਸ਼ਹਿ ਤੇ ਹੋਇਆ? ਦੂਸਰੀ ਮੇਰੀ ਬੇਨਤੀ ਕਿ ਜਿਹੜੇ ਐਸਐਚਓ ਭਿੰਡੀ ਸੈਦਾ ਨੇ ਸਾਡੇ ਮੌਕੇ ਤੇ ਉੱਥੇ ਅਫਸਰ ਉਹ ਹਾਜ਼ਰ ਸੀਗੇ, ਉਹਨਾਂ ਨੂੰ ਗੁਰੂ ਸਾਹਿਬ ਦੇ ਉੱਥੇ ਘਰ ਬੁਲਾ ਕੇ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹ ਉੱਥੇ ਗੁਰਦੁਆਰਾ ਸਾਹਿਬ ਖਲੋ ਕੇ ਇਹ ਗੱਲ ਕਹਿ ਦੇਣ ਕਿ ਇਹਨਾਂ ਬੰਦਿਆਂ ਦੇ ਘਰ ਤੇ ਇਹਨਾਂ ਨੇ ਹਮਲਾ ਨਹੀਂ ਕੀਤਾ ਤੇ ਸਾਨੂੰ ਜਿੱਥੇ ਵੀ ਤੁਸੀਂ ਦੋਸ਼ੀ ਰੱਖਣਾ ਹੋਊਗਾ ਰੱਖ ਦਿਓ। ਔਰ ਸਭ ਤੋਂ ਵੱਡੀ ਹਨੇਰਗਰਦੀ ਸਾਧ ਸੰਗਤ ਜੀ, ਮੈਂ ਪੰਜਾਬ ਦੀ ਆਵਾਮ ਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਸਰਕਾਰ ਨੇ ਇਹਨਾਂ ਚੋਣਾਂ ਨੂੰ ਲੁੱਟਣ ਦਾ ਜਿਹੜਾ ਫੈਸਲਾ ਕੀਤਾ ਸੀ, ਲੋਕਾਂ ਤੇ ਪਰਚੇ ਕਰਨੇ ਸ਼ੁਰੂ ਕਰ ਦਿੱਤੇ, ਸਾਡੇ ਬੰਦਿਆਂ ਦਾ ਨੁਕਸਾਨ ਕਰਨਾ ਸ਼ੁਰੂ ਕਰ ਦਿੱਤਾ। ਔਰ ਅੱਜ ਇਹਨਾਂ ਨੇ ਸਵੇਰੇ ਮੈਨੂੰ ਔਰ ਸਾਡੇ ਰਾਜਾ ਸਾਂਸੀ ਹਲਕੇ ਦੇ ਐਮਐਲਏ ਸਰਕਾਰੀਆ ਸਾਹਿਬ ਨੂੰ ਵੀ ਉਸੇ ਪਰਚੇ ਵਿੱਚ ਜਿਹੜਾ ਝਗੜਾ ਭਿੰਡੀ ਸੈਦਾ ਹੋਇਆ, ਸਾਡੇ ਉਹ ਸਪੋਰਟਰ ਨੇ, ਅਸੀਂ ਉਹਨਾਂ ਦਾ ਸਾਥ ਦੇਣਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਪਰ ਸਾਡੀ ਉਹਨਾਂ ਨੂੰ ਕੋਈ ਸ਼ੈ ਨਹੀਂ ਸੀ, ਸਾਨੂੰ ਵੀ ਉਸ ਪਰਚੇ ਵਿੱਚ ਇਹਨਾਂ ਨੇ ਨਾਲ ਹੀ ਨਾਮਜ਼ਦ ਕਰ ਦਿੱਤਾ। ਮੈਂ ਹੁਣ ਪੰਜਾਬ ਦੀ ਆਵਾਮ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਜਿੱਥੇ ਮੌਜੂਦਾ ਐਮਐਲਏਆਂ ਨੂੰ ਨਹੀਂ ਬਖਸ਼ਣ ਦੇ ਤੇ ਲੋਕਾਂ ਦਾ ਕੀ ਹਸ਼ਰ ਕਰਨਗੇ। ਇਸ ਕਰਕੇ ਸਾਡੀ ਪਾਰਟੀ ਨੇ, ਰਾਜਾ ਸਾਂਸੀ ਹਲਕੇ ਦੇ ਸਾਡੇ ਸਾਥੀਆਂ ਨੇ ਫੈਸਲਾ ਕੀਤਾ ਆ ਕਿ ਸਰਕਾਰੀਆ ਸਾਹਿਬ ਤੇ ਜਿਹੜਾ ਇਹਨਾਂ ਨੇ ਪਰਚਾ ਕੀਤਾ ਉਹਦੇ ਰੋਸ ਵਜੋਂ ਅਸੀਂ ਇਸ ਚੋਣਾਂ ਦਾ ਮੁਕੰਮਲ ਬਾਈਕਾਟ ਕੀਤਾ ਹੈ। ਰਾਜਾ ਸਾਂਸੀ ਹਲਕੇ ਵਿੱਚ ਅਸੀਂ ਕਿਸੇ ਵੀ ਆਪਣੇ ਵਰਕਰ ਦਾ ਹੋਰ ਨਹੀਂ ਚਾਹੁੰਦੇ ਵੀ ਇਹ ਨੁਕਸਾਨ ਕਰੇ ਪੁਲਿਸ। ਇਹਨਾਂ ਨਾਲ ਹੁਣ ਇੱਕ ਸਾਲ ਬਾਅਦ ਜਦੋਂ ਵਿਧਾਨ ਸਭਾ ਦੀਆਂ ਚੋਣਾਂ ਆਉਣਗੀਆਂ ਉਹਦੇ ਵਿੱਚ ਇਹਨਾਂ ਨਾਲ ਮੁਕਾਬਲਾ ਕਰਾਂਗੇ।
ਮੈਂ ਕਰਨਾ। ਅੱਜ ਅਸੀਂ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਤੁਹਾਨੂੰ ਜਿਵੇਂ ਰਾਜਾ ਸਾਂਸੀ ਹਲਕੇ ਦੀ ਸਥਿਤੀ ਜਿਹੜੀ ਆ ਉਹ ਦਿਲਰਾਜ ਸਰਕਾਰੀਆ ਜੀ ਨੇ ਬਿਆਨ ਕਰ ਦਿੱਤੀ ਹੈ ਔਰ ਅਜਨਾਲੇ ਦੀ ਸਥਿਤੀ ਵੀ ਜਿਹੜੀ ਹੈ ਹਰਪ੍ਰਤਾਪ ਜੀ ਬਿਆਨ ਕਰਨਗੇ ਔਰ ਸੱਚਰ ਸਾਹਿਬ ਜਿਹੜੀ ਮਜੀਠੇ ਦੀ ਸਥਿਤੀ। ਦੇਖੋ, ਚੋਣ ਪ੍ਰਕਿਰਿਆ ਕਨਸਟੀਟਿਊਸ਼ਨਲ ਰਾਈਟ ਹੈ ਔਰ ਸਰਕਾਰ ਦਾ ਕੰਮ ਹੁੰਦਾ ਔਰ ਇਲੈਕਸ਼ਨ ਕਮਿਸ਼ਨ ਦਾ ਕੰਮ ਹੁੰਦਾ ਨਿਰਪੱਖ ਚੋਣਾਂ ਕਰਾਉਣੀ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸਰਪੰਚੀ ਦੇ ਵਿੱਚ ਵੀ ਇਹਨਾਂ ਨੇ ਵੋਟ ਤੰਤਰ ਨੂੰ ਹੇਠਾਂ ਉੱਤੇ ਕਰਕੇ ਜੋ ਹਾਲਾਤ ਕੀਤੇ, ਉਸ ਤੋਂ ਬਾਅਦ ਜਿਹੜੀਆਂ ਇਹ ਇਲੈਕਸ਼ਨ ਆਈਆਂ ਇਹਨਾਂ ਦੇ ਵਿੱਚ ਵੀ ਅੱਜ ਪੂਰੇ ਪੰਜਾਬ ਦੇ ਵਿੱਚ ਸੱਤਰ ਪਰਸੈਂਟ ਤੋਂ ਜ਼ਿਆਦਾ ਜਗ੍ਹਾ ਦੇ ਉੱਤੇ ਇਹਨਾਂ ਦੇ ਵਰਕਰਾਂ ਵੱਲੋਂ, ਆਮ ਆਦਮੀ ਪਾਰਟੀ ਦੇ ਵਰਕਰਾਂ ਔਰ ਲੀਡਰਾਂ ਵੱਲੋਂ ਇਸ ਨਿਰਪੱਖ ਚੋਣ ਪ੍ਰਕਿਰਿਆ ਨੂੰ ਇੱਕ ਤਰਫਾ ਕਰਨ ਲਈ ਪੁਲਿਸ ਦਾ ਸਹਾਰਾ ਲੈ ਕੇ ਔਰ ਗੁੰਡਾ ਤੰਤਰ ਦਾ ਸਹਾਰਾ ਲੈ ਕੇ ਕਾਤਲਾਨਾ ਹਮਲੇ ਜਿਹੜੇ ਆ ਉਹ ਕਾਂਗਰਸ ਵਰਕਰਾਂ ਤੇ ਕੀਤੇ ਜਾ ਰਹੇ ਨੇ। ਇੱਕ ਜਗ੍ਹਾ ਦੀ ਗੱਲ ਨਹੀਂ, ਸਮੁੱਚੇ ਪੰਜਾਬ 'ਚ ਇਹ ਹਾਲਾਤ। ਪਰ ਇਸ ਵੇਲੇ ਹੱਦ ਹੋ ਗਈ ਹੈ ਕਿ ਅੰਮ੍ਰਿਤਸਰ ਤੇ ਰਾਜਾਸਾਂਸੀ ਹਲਕੇ ਦੇ ਵਿੱਚ ਜਿਹੜਾ ਕਿ ਪਿਛਲੇ ਚਾਰ ਦਿਨ ਤੋਂ ਲਗਾਤਾਰ ਜਿਹੜੇ ਸਾਡੇ ਉੱਤੇ ਐਮਐਲਏ ਨੇ ਸਿਟਿੰਗ ਸੁੱਖ ਸਰਕਾਰੀਆ ਜੀ, ਉਹ ਐਸਐਸਪੀ ਨੂੰ ਵੀ, ਉਹ ਡੀਆਈਜੀ ਨੂੰ ਵੀ, ਉਹ ਡੀਐਸਪੀ ਨੂੰ ਵੀ ਬਾਰ-ਬਾਰ ਇਹ ਕਹਿ ਰਹੇ ਨੇ ਕਿ ਇੱਥੇ ਹਾਲਾਤ ਸਾਜ਼ਗਾਰ ਨਹੀਂ ਗੇ। ਇਹਨਾਂ ਦੇ ਬੰਦੇ ਨੂੰ ਵੀ ਕੁੱਟਿਆ ਗਿਆ ਜਿਹੜਾ ਬਲਾਕ ਸੰਮਤੀ, ਔਰ ਇਹ ਉਹਦੇ ਸਾਹਮਣੇ ਕੁੱਟਿਆ ਗਿਆ, ਉਹਦਾ ਉਹਦਾ ਸਿਰ 'ਚ ਨੁਕਸਾਨ ਕੀਤਾ ਗਿਆ, ਸੱਟ ਲਾਈ। ਇਹਨਾਂ ਨੇ ਫੇਰ ਪੁਲਿਸ ਨੂੰ ਬਾਰ-ਬਾਰ ਕਿਹਾ, ਪੁਲਿਸ ਤੇ ਕੋਈ ਅਸਰ ਨਹੀਂ ਹੋਇਆ। ਕੱਲ ਸਵੇਰੇ ਉਹਨਾਂ ਦੇ ਘਰ ਜਾ ਕੇ ਪੂਰਨ ਤੌਰ ਤੇ ਉਹਨਾਂ ਨੇ ਹਮਲਾ ਕੀਤਾ ਔਰ ਬਾਰ-ਬਾਰ ਇਹਦੇ ਵਿੱਚ ਘੱਟੋ ਘੱਟ ਜੇ ਕਾਲ ਡਿਟੇਲ ਲਾਓਗੇ, ਮੇਰਾ ਮੰਨਣਾ ਹੈ ਕਿ ਐਸਐਸਪੀ ਦੇ ਨਾਲ ਪੰਜ ਤੋਂ ਛੇ ਵਾਰ ਗੱਲ ਹੋਈ, ਐਸਐਚਓ ਨਾਲ ਹੋਈ, ਡੀਐਸਪੀ ਨਾਲ ਹੋਈ, ਪੁਲਿਸ ਉੱਥੇ ਮੌਜੂਦ ਹੈ ਜਦੋਂ ਹਮਲਾ ਕੀਤਾ ਗਿਆ ਔਰ ਉਸ ਹਮਲੇ ਦੇ ਵਿੱਚ ਉਹਨਾਂ ਦੇ ਕਾਤਲਾਨਾ ਹਮਲਾ ਹੋਇਆ ਔਰ ਜ਼ਮੀਨ ਵੀ ਉਹਨਾਂ ਦੀ, ਡੇਰਾ ਵੀ ਉਹਨਾਂ ਦਾ, ਉੱਥੇ ਜਾ ਕੇ ਉਹਨਾਂ ਦੇ ਗਲ ਪਏ। ਕਿਉਂ? ਕਿਉਂਕਿ ਸਰਜੀਤ ਸਿੰਘ ਭਿੱਟੀਆ ਔਲਖ ਦਾ ਜਿਹੜਾ ਸਾਡਾ ਸਰਪੰਚ ਹੈ, ਉਹਨੇ ਸਰਪੰਚੀ ਵੀ ਲੋਕਾਂ ਦੀ ਰਾਏ ਦੇ ਨਾਲ ਜਿੱਤੀ ਸੀ। ਉਦੋਂ ਵੀ ਬੜਾ ਧੱਕਾ ਕਰਨ ਦੀ ਇਹਨਾਂ ਕੋਸ਼ਿਸ਼ ਕੀਤੀ, ਪਰ ਲੋਕਾਂ ਨੇ ਉਹਨੂੰ ਸਰਪੰਚ ਚੁਣਿਆ ਸੀ। ਦੇਖੋ, ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੁੰਦੇ, ਮੈਂ ਸਾਰੇ ਲੋਕ ਪੰਜਾਬ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਚੰਗੇ ਕੰਮ ਕੀਤੇ ਹੁੰਦੇ ਤਾਂ ਇਹ ਗੁੰਡਾ ਤੰਤਰ ਕਰਨ ਦੀ ਲੋੜ ਹੀ ਨਹੀਂ ਸੀ। ਤੁਸੀਂ ਨਿਰਪੱਖ ਚੋਣਾਂ ਕਰਾਓ। ਜੇ ਤੁਹਾਨੂੰ ਆਪਣੇ ਕੰਮਾਂ ਤੇ ਇੰਨਾ ਇਤਬਾਰ ਹੈ ਤੇ ਫਿਰ ਲੋਕਾਂ ਨੇ ਤੁਹਾਨੂੰ ਚੁਣ ਹੀ ਦੇਣਾ ਸੀ। ਪਰ ਅੰਦਰ ਡਰਦਾ ਹੈ ਪੁਲਿਸ ਦੇ ਭ੍ਰਿਸ਼ਟ ਅਫਸਰ, ਕਿਉਂਕਿ ਉਹਨਾਂ ਨੂੰ ਡਰਾਇਆ ਹੋਏਗਾ ਉਹਨਾਂ ਦੇ ਫਾਈਲਾਂ ਵਿਖਾ ਕੇ, ਭਾਈ ਜੇ ਨਾ ਕਰੋਗੇ ਤਾਂ ਤੁਸੀਂ ਅੰਦਰ ਜਾਓਗੇ। ਅੱਜ ਉਹ ਭ੍ਰਿਸ਼ਟ ਜਿਹੜੇ ਅਫਸਰ ਨੇ, ਉਹ ਇਹਨਾਂ ਦਾ ਹੱਥ ਟੋਕਾ ਬਣੇ। ਉਹ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਿਰਫ ਪੱਗ ਹੀ ਨਹੀਂ ਬੱਧੀ, ਬਾਕੀ ਸਾਰਾ ਕੁਝ ਉਸੇ ਤਰੀਕੇ ਨਾਲ ਕਰਦੇ। ਉਹਨਾਂ ਤੇ ਪਰਚੇ ਵੀ ਹੋਏ, ਇੱਥੋਂ ਤੱਕ ਸੀਮਿਤ ਨਹੀਂ ਰਹੇ। ਸਰਕਾਰੀਆ ਸਾਹਿਬ ਨੂੰ ਨਾਮਜ਼ਦ ਕਰਤਾ ਔਰ ਦਲਰਾਜ ਨੂੰ ਵੀ ਸੇਮ ਪਰਚੇ 'ਚ ਨਾਮਜ਼ਦ ਕਰਤਾ। ਦੇਖੋ, ਰਾਜਨੀਤੀ ਇੱਥੋਂ ਤੱਕ ਹੇਠਾਂ ਗਿਰ ਜੇਗੀ ਇਹ ਕਦੀ ਪੰਜਾਬ 'ਚ ਸੋਚਿਆ ਨਹੀਂ ਸੀ, ਕਿਉਂਕਿ ਜਿਹੜੇ ਦਿੱਲੀ ਦੇ ਆਕਾ ਨੇ, ਇਹਨਾਂ ਦੇ ਮੁੱਖ ਮੰਤਰੀ ਦੇ ਜਿਹੜਾ ਆਕਾ, ਉਹ ਦੋਵਾਂ ਹੱਥਾਂ ਨਾਲ, ਚੌਹਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ ਔਰ ਉਹ ਮੈਸੇਜ ਦੇ ਰਹੇ ਨੇ ਬਾਕੀ ਸਾਰੇ ਸਟੇਟਾਂ ਦੇ ਵਿੱਚ ਕਿ ਦੇਖੋ ਆਮ ਆਦਮੀ ਪਾਰਟੀ ਦੀ ਆਵਾਜ਼। ਪਰ ਕੀ ਇਹ ਚੀਜ਼ਾਂ ਲੁਕੀਆਂ ਰਹਿਣੀਆਂ ਨੇ? ਆ ਸੋਸ਼ਲ ਮੀਡੀਆ ਦਾ ਯੁੱਗ ਹੈ, ਇੱਕ ਇੱਕ ਚੀਜ਼ ਪੂਰੇ ਦੇਸ਼ 'ਚ ਚਲੀ ਜਾਏਗੀ ਕਿਸ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਨੇ ਫੈਲਾਇਆ ਹੈ ਔਰ ਉਹਨੂੰ ਹਥਿਆਉਣ ਵਾਸਤੇ ਤਾਕਤ ਨੂੰ ਮੁੱਖ ਮੰਤਰੀ ਦੇ ਤਾਕਤ ਹੀ ਇੰਨੀ, ਉਹ ਤੇ ਰਿਮੋਟ ਨਾਲ ਚੱਲਣ ਵਾਲਾ ਮੁੱਖ ਮੰਤਰੀ ਦਿੱਲੀ ਤੋਂ ਚੱਲ ਰਿਹਾ ਸਾਰਾ ਕੁਝ, ਸਾਰਾ ਕੁਝ ਹੀ ਉਹ ਚਲਾ ਰਹੇ ਔਰ ਪੁਲਿਸ ਦੇ ਭ੍ਰਿਸ਼ਟ ਅਫਸਰ ਜਿਹੜੇ ਨੇ ਉਹਨਾਂ ਦਾ ਹੱਥ ਠੋਕਾ ਬਣੇ ਨੇ।
ਅੱਜ ਪੂਰੇ ਪੰਜਾਬ ਦੇ ਵਿੱਚ ਹਰ ਥਾਂ ਤੇ, ਡੇਰੇ ਬਾਬੇ ਨਾਨਕ ਲਾ ਲਓ, ਕਿਤੇ ਲਾ ਲਓ, ਤੁਸੀਂ ਦੇਖੋ ਲਾਈਵ ਹੋ ਕੇ ਲੋਕ ਕਹਿ ਰਹੇ ਨੇ, ਸਾਡੇ ਕਾਂਗਰਸੀ ਵਰਕਰ ਕਹਿ ਰਹੇ ਨੇ, ਆਹ ਦੇਖੋ ਕੀ ਹਾਲਾਤ ਕੀਤੇ ਆ, ਫਾਈਲਾਂ ਖੋਹ ਕੇ ਭੱਜੀ ਜਾ ਰਹੇ ਨੇ। ਉੱਥੋਂ ਤੱਕ ਨਹੀਂ ਰੁਕੇ। ਅੱਜ ਜਦੋਂ ਲਿਸਟ ਆਈ ਹੈ ਤੇ ਲਿਸਟ ਦੇ ਵਿੱਚ ਕਾਫੀ ਹੱਦ ਤੱਕ ਜਿਹੜੇ ਲੋਕਾਂ ਨੇ ਆਪਣੀਆਂ ਰਸੀਦਾਂ ਵੀ ਕਟਾਈਆਂ ਸੀ, ਉਹਨਾਂ ਦੇ ਨਾਂ ਹੀ ਨਹੀਂ ਹੈਗੇ ਉਹਦੇ 'ਚ। ਚੰਦ ਲੋਕ ਰਹਿੰਦੇ ਨੇ ਤਾਂ ਕਿ ਇੱਕ ਤਰਫਾ, ਕਿਉਂਕਿ ਇਹਨਾਂ ਨੂੰ ਪਤਾ ਹੈ ਇਹਨਾਂ ਦੀ ਹਾਰ ਜਿਹੜੀ ਹੈ। ਦੇਖੋ, ਇਹ ਕੰਮ ਉਹ ਕਰਦਾ ਹੁੰਦਾ ਜਿਹੜਾ ਹਾਰਦਾ ਹੋਵੇ, ਜਿੱਤਦਾ ਬੰਦਾ ਇਹੋ ਜਿਹੇ ਕੰਮ ਨਹੀਂ ਕਰਦਾ। ਔਰ ਅੱਜ ਬੜੀ ਦੁੱਖ ਦੀ ਗੱਲ ਹੈ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਇਹਨਾਂ ਫੋਟੋ ਪਿੱਛੇ ਲਾਈ ਹੈ। ਅੱਜ ਉਹਨਾਂ ਦਾ ਅਸੀਂ ਯਾਦ ਕਰਕੇ ਆਏ, ਉਹਨਾਂ ਦਾ ਇੱਕ ਦਿਨ ਮਨਾ ਕੇ ਆਏ। ਅੱਜ ਉਹਨਾਂ ਦੇ ਬਰਸੀ ਦਾ ਦਿਨ ਸੀ, ਅੱਜ ਉਹਨਾਂ ਦਾ ਪ੍ਰੋਗਰਾਮ ਕਰਕੇ ਆਏ ਅਸੀਂ। ਅੱਜ ਉਸ ਬਾਬਾ ਸਾਹਿਬ ਜੀ ਦੇ ਇਸ ਵੱਡੇ ਦਿਨ ਦੇ ਉੱਤੇ ਕੀ ਪੰਜਾਬ ਝੋਲ ਰਿਹਾ, ਕੀ ਪੰਜਾਬ ਦੇ ਵਿੱਚ ਕਨਸਟੀਟਿਊਸ਼ਨ ਨੂੰ ਖਤਮ ਕੀਤਾ ਜਾ ਰਿਹਾ, ਕਿਸ ਤਰੀਕਾ ਦੇ ਕਿਸ ਤਰੀਕੇ ਦੇ ਨਾਲ ਲੋਕ ਆਵਾਜ਼ ਜਿਹੜੀ ਹੈ ਉਹ ਦਬਾਈ ਜਾ ਰਹੀ ਹੈ। ਅੱਜ ਕਿੱਥੇ ਗਏ ਨੇ ਭਗਵੰਤ ਮਾਨ ਜੀ? ਤੁਸੀਂ ਤਾਂ ਧਰਨਿਆਂ ਚੋਂ ਨਿਕਲੇ ਲੋਕ ਸੋ। ਕੇਜਰੀਵਾਲ ਜੀ ਧਰਨਿਆਂ 'ਚ ਕਹਿੰਦੇ ਬਦਲਾਅ ਕਰਨਾ, ਏਡਾ ਬਦਲਾਅ ਤੇ ਕਦੀ ਪੰਜਾਬ ਨੇ ਸੋਚਿਆ ਹੀ ਨਹੀਂ ਸੀ। ਬਦਲਾਅ ਕਰਨਾ ਕੋਈ ਐਜੂਕੇਸ਼ਨ ਸਿਸਟਮ 'ਚ ਕਰ ਦਿਓ, ਕੋਈ ਲੋਕਾਂ ਨੂੰ ਸੌਖਾ ਜੀਵਨ ਦੇਣ ਦਿਓ। ਸੌਖਾ ਜੀਵਨ ਤੇ ਕੀ ਦੇਣਾ ਸੀ? ਅੱਜ ਪੂਰਾ ਪੰਜਾਬ ਕਤਲੋ ਗਾਰਤ ਦੇ ਵਿੱਚ ਉਲਝਿਆ ਪਿਆ ਔਰ ਸਿੱਧੇ ਤੌਰ ਤੇ ਇਹ ਲੋਕ ਗੈਂਗਸਟਰਾਂ ਦਾ ਸਾਥ ਲੈ ਲੈ ਕੇ ਰਾਜਨੀਤੀ ਕਰ ਰਹੇ। ਅੱਜ ਦੁੱਖ ਦੀ ਗੱਲ ਹੈ, ਇਹ ਮਾੜੀ ਸਰਕਾਰ ਹੋਣ ਦੇ ਕਾਰਨ ਜਿਹੜੇ ਗੈਂਗਸਟਰ, ਜਿਹੜੇ ਨੌਜਵਾਨ ਗਰੀਬ ਲੋਕਾਂ ਨੂੰ ਜਿਹੜੇ ਜਿਹੜੇ ਉਕਸਾ ਕੇ ਪੰਜ ਸੱਤ ਹਜ਼ਾਰ ਦੇ ਨਾਲ ਕਤਲ ਕਰਾ ਰਹੇ ਨੇ, ਜਿਹੜੇ ਕਤਲ ਹੋਣ ਵਾਲੇ ਨੇ, ਮੈਂ ਪ੍ਰੈਸ ਰਾਹੀਂ ਕਹਿਣਾ ਚਾਹੁੰਦਾ, ਮਰਵਾਉਣ ਵਾਲਾ ਵੀ ਪੰਜਾਬੀ, ਮਾਰਨ ਵਾਲਾ ਵੀ ਪੰਜਾਬੀ ਤੇ ਮਰਨ ਵਾਲਾ ਵੀ ਪੰਜਾਬੀ। ਇਹ ਸਰਕਾਰ ਨੇ ਇਹ ਸਾਨੂੰ ਕਾਨੂੰਨ ਵਿਵਸਥਾ ਮੁਹੱਈਆ ਕਰਾਈ ਹੈ ਪੰਜਾਬ ਪੰਜਾਬੀਆਂ ਨੂੰ ਪੰਜਾਬ ਦੇ ਪੰਜਾਬੀਆਂ ਦੇ ਹੱਥੀਂ ਮਰਵਾਇਆ ਜਾ ਰਿਹਾ ਇਸ ਸਰਕਾਰ ਵੱਲੋਂ। ਇਹ ਤੋਂ ਘਿਨਾਉਣੀ ਸਾਜ਼ਿਸ਼ ਹੋਰ ਕੀ ਹੋ ਸਕਦੀ? ਕੋਈ ਜੇਲ੍ਹਾਂ 'ਚੋਂ ਮਾਰੀ ਜਾ ਰਿਹਾ, ਕੋਈ ਉਹਨਾਂ ਨੂੰ ਟਿਕਟਾਂ ਦੇਈ ਜਾ ਰਿਹਾ, ਕੋਈ ਉਹਨਾਂ ਦੇ ਸਹਾਰੇ ਜਿੱਤਾਂ ਜਿੱਤ ਕਰੀ ਜਾ ਰਹੇ ਨੇ। ਕੀ ਜੰਗਲ ਰਾਜ ਪੰਜਾਬ 'ਚ ਆਇਆ? ਕੀ ਸਾਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਇਹ ਦਿੰਦੇ ਨੇ, ਦੱਸਦੇ ਨੇ ਕਿ ਤੁਸੀਂ ਲੋਕ ਜਦੋਂ ਬੈਠ ਜਾਓ ਲੋਕਤੰਤਰ ਦੇ ਸਹਾਰੇ, ਸੰਵਿਧਾਨ ਦੇ ਸਹਾਰੇ, ਔਰ ਤੁਸੀਂ ਸਹੁੰ ਖਾਧੀ ਹੋਵੇ ਵਿਧਾਨ ਸਭਾ 'ਚ ਖੜ ਕੇ, ਉਸ ਤੋਂ ਬਾਅਦ ਤੁਹਾਡਾ ਤੰਤਰ ਜਿਹੜਾ ਆ ਪੂਰਨ ਤੌਰ ਤੇ ਹੱਥ ਠੋਕਾ ਬਣ ਕੇ ਤੁਹਾਡਾ ਤੇ ਉਸੇ ਕਨਸਟੀਟਿਊਸ਼ਨ ਨੂੰ, ਉਸੇ ਸੰਵਿਧਾਨ ਨੂੰ ਖਤਮ ਕਰ ਰਿਹਾ ਹੋਵੇ, ਕਿੱਥੇ ਜਾਣਗੇ ਲੋਕ?
ਇਹੀ ਹਾਲਾਤ ਮਜੀਠੇ ਹੈ, ਤੀਹ ਦੇ ਕਰੀਬ ਬਲਾਕ ਸੰਮਤੀ ਅਸੀਂ, ਮੇਰਾ ਅੱਠ ਦਸ ਰਹਿ ਗਈਆਂ ਨੇ, ਬਾਕੀ ਸਾਰੀਆਂ ਉਡਾ ਦਿੱਤੀਆਂ, ਤੇਤੀਆਂ ਚੋਂ ਅੱਠ ਨੇ।
ਤੇਤੀਆਂ ਚੋਂ ਅੱਠ।
ਕਾਹਦੀ ਇਲੈਕਸ਼ਨ ਹੈ? ਜੇ ਤੁਹਾਨੂੰ ਇੰਨਾ ਹੀ ਡਰ ਹੈ ਤੇ ਭਾਈ ਸਾਹਿਬ ਤੁਸੀਂ ਨਾ ਇਹ ਕੰਮ ਕਰੋ। ਇਹਨਾਂ ਦੇ ਕੋਲ ਰਸੀਦਾਂ ਨੇ, ਫਾਈਲਾਂ ਇੰਨੀ ਹੈ, ਗਲਤ ਆਬਜੈਕਸ਼ਨ ਲਾ ਲਾ ਲੋਕਾਂ ਨੂੰ। ਦੇਖੋ, ਜਿਹੜਾ ਬੰਦਾ ਗਲਤ ਕੰਮ ਕਰੂਗਾ ਉਹ ਤਾਂ ਸਰਕਾਰ ਦੇ ਨਾਲ ਚੱਲੇਗਾ। ਜਿਹੜੇ ਬੰਦੇ ਗਲਤ ਕੰਮ ਨਹੀਂ ਕਰਦੇ ਉਹੀ ਬੰਦੇ ਸਰਕਾਰ ਨਾਲ ਹੱਥ ਪੰਜਾ ਲੈਂਦੇ ਆ। ਇਹ ਲੋਕਾਂ ਨੇ ਕਾਗਜ਼ ਭਰੇ ਆ ਬਲਾਕ ਸੰਮਤੀਆਂ ਦੇ, ਉਹਨਾਂ ਦੇ ਸਾਰਿਆਂ ਦੇ ਕਾਗਜ਼ ਵੀ ਖਤਮ। ਇਹੀ ਹਾਲਾਤ ਇੱਧਰ ਅਜਨਾਲੇ 'ਚ ਹੈ। ਸੋ ਇਹਨਾਂ ਨੇ ਇਹ ਫੈਸਲਾ ਕੀਤਾ ਹੈ, ਸਾਡੇ ਜਿਹੜੇ ਹਲਕਿਆਂ ਦੀ ਨੁਮਾਇੰਦਗੀ ਕਰਦੇ ਨੇ ਸਾਰੇ, ਕਿ ਅਸੀਂ ਲੋਕ ਹੋਰ ਲੋਕਾਂ ਦੇ ਪੁੱਤ ਨਹੀਂ ਮਰਾਉਣੇ, ਹੋਰਾਂ ਨੂੰ ਇਸ ਗੁੰਡਾ ਤੰਤਰ ਦੇ ਵਿਰੋਧ ਦੇ ਵਿੱਚ ਇਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ। ਔਰ ਇਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਹੋ ਜਿਹੀ ਇਲੈਕਸ਼ਨ ਨਾਲੋਂ ਤੇ ਨਾ ਇਲੈਕਸ਼ਨ ਹੋਵੇ ਉਹ ਜ਼ਿਆਦਾ ਬਿਹਤਰ ਆ। ਇਹਨਾਂ ਨੇ ਇਸ ਇਲੈਕਸ਼ਨ ਦਾ ਬਾਈਕਾਟ ਕੀਤਾ। ਮੈਂ ਵੀ ਇਹਦੇ ਸ਼ਮੂਲੀਅਤ ਹੈ, ਅਸੀਂ ਵੀ ਇਹਨਾਂ ਤਿੰਨੋਂ ਹਲਕਿਆਂ ਦੇ ਵਿੱਚ ਇਸ ਇਲੈਕਸ਼ਨ ਦਾ ਬਾਈਕਾਟ ਕਰਦੇ ਹਾਂ।
ਪਰ ਕੁਲਦੀਪ ਧਾਲੀਵਾਲ ਕਹਿੰਦੇ ਕੁਛ ਨਹੀਂ ਹੋਇਆ ਜੀ, ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ, ਕਹਿੰਦੇ ਜੀ ਇਹ ਹਾਰ ਨੂੰ ਵੇਖ ਕੇ ਇਹ ਕੰਮ ਕਰ ਰਹੇ।
ਕਹਿੰਦੇ ਉਮੀਦਵਾਰ ਨਹੀਂ ਹੈਗੇ ਇਹਨਾਂ ਕੋਲ, ਇਸ ਕਰਕੇ ਬਾਈਕਾਟ ਕੀਤਾ।
ਦੇਖੋ
ਮੈਂ ਇਹਦਾ ਜਵਾਬ ਮੇਰੇ ਕੋਲ ਹੀ ਨਾਲੇ ਦਾ ਅਜਨਾਲੇ ਦਾ ਹੀ ਹੈ ਨਾ ਫਿਰ।
ਦੇਖੋ ਗੱਲ ਇਹ ਹੈ, ਗੱਲ ਮੈਂ ਮੈਂ ਤੁਹਾਨੂੰ ਦੱਸ ਦੇ ਧਾਰੀਵਾਲ ਸਾਹਿਬ ਦਾ ਜਵਾਬ ਦਿੰਦੇ, ਮੈਂ ਧਾਰੀਵਾਲ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ, ਧਾਰੀਵਾਲ ਸਾਹਿਬ ਇਹ ਗੁਰੂ ਰਾਮਦਾਸ ਦੀ ਧਰਤੀ ਹੈ, ਚੜ੍ਹਦੇ ਜੇ ਅਕਾਲ ਤਖਤ ਸਾਹਿਬ ਤੇ ਕਿ ਤੁਸੀਂ ਆਹ ਗੁੰਡਾ ਤੰਤਰ ਨਹੀਂ ਕੀਤਾ, ਚੱਲੋਗੇ? ਰੱਬ ਦਾ ਖੌਫ ਖਾਓ। ਸਾਨੂੰ ਤਾਂ ਸੰਵਿਧਾਨ ਦੀ ਸਹੁੰ ਹੀ ਬੜੀ ਡਰਾਉਂਦੀ ਹੈ, ਤੁਹਾਨੂੰ ਤਾਂ ਉਹ ਵੀ ਨਹੀਂ ਡਰਾਉਂਦੀ। ਇੰਨਾ ਨਿਧੜਕ ਹੋ ਕੇ ਤੁਸੀਂ ਝੂਠ ਮਾਰਦੇ ਜੇ, ਔਰ ਇਹ ਗੁਰੂ ਨਗਰੀ ਤੋਂ, ਗੁਰੂ ਨਗਰੀ ਦੇ ਨੁਮਾਇੰਦੇ ਨੂੰ ਝੂਠ ਨਹੀਂ ਮਾਰਨਾ ਬਣਦਾ। ਅਸੀਂ ਲੋਕਾਂ ਨੇ, ਲੋਕ ਇਸੇ ਧਰਤੀ ਤੋਂ ਸੇਧ ਲੈਣ ਆਉਂਦੇ ਆ, ਇਹ ਹਰਿਮੰਦਰ ਸਾਹਿਬ ਮੱਥਾ ਟੇਕਣ ਲੋਕ ਸਿੱਖਿਆ ਲੈਂਦੇ ਆ। ਤੇ ਤੁਸੀਂ, ਮੈਂ ਤੁਹਾਡੇ ਰਾਹੀਂ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਆਹ ਲੋਕ ਤੁਸੀਂ ਚੁਣੇ ਜੇ ਜਿਹੜੇ ਕੁਫਰ ਤੋਲਣ ਦੇ ਨੇ ਇਸ ਨਗਰੀ ਤੋਂ ਚੁਣਨ ਤੋਂ ਬਾਅਦ ਵੀ। ਇਸ ਨਗਰੀ ਨੇ ਮੌਕਾ ਦਿੱਤਾ ਇਹਨਾਂ ਨੂੰ ਵਿਧਾਨ ਸਭਾ 'ਚ ਇੱਕ ਵਾਰੀ, ਲੋਕ ਸਭਾ 'ਚ ਤੇ ਇਹਨਾਂ ਨੂੰ ਮੌਕਾ ਨਹੀਂ ਦਿੱਤਾ, ਪਰ ਇੱਕ ਮੌਕਾ ਜਿਹੜਾ ਹੁੰਦਾ ਨਾ ਨੁਮਾਇੰਦਗੀ ਕਰਨ ਵਾਸਤੇ ਬਹੁਤ ਹੁੰਦਾ। ਤੁਸੀਂ ਮੁੱਖ ਬੁਲਾਰੇ ਜੇ ਪਾਰਟੀ ਦੇ, ਤੁਹਾਡੇ ਵਰਗੇ ਲੱਗੇ ਲੋਕ ਝੂਠ ਮਾਰਨਾ ਮਤਲਬ ਪਾਰਟੀ ਦੇ ਪੈਰ ਉਖੜ ਚੁੱਕੇ ਹੈ, ਪਾਰਟੀ ਡਰਦੀ ਹੈ। ਤੁਹਾਡਾ ਫਰਜ਼ ਬਣਦਾ ਕੁਰਸੀ ਬਾਹਰ ਡਾਉਂਦੇ ਹੋ, ਲਿਆਓ ਵੀ ਕਾਂਗਰਸੀ ਹੋ, ਲਿਆਓ ਵੀ ਅਕਾਲੀ ਹੋ, ਜਿਹੜਾ ਵੀ ਨਹੀਂ ਪ੍ਰੋਬਲਮ ਆਉਂਦੀ ਮੈਨੂੰ ਦੱਸੋ, ਮੈਂ ਤੁਹਾਡੇ ਕਾਗਜ਼ ਜਿਹੜੇ ਹੈ ਉਹ ਦਾਖਲ ਕਰਾਉਂਦਾ। ਤੁਸੀਂ ਤੇ ਅਨਕਨਸਟੀਟਿਊਸ਼ਨਲੀ ਕਹਿ ਰਹੇ ਜੇ ਉਹਨਾਂ ਦੇ ਮਤਲਬ ਲੇਡੀਜ਼ ਨੂੰ ਵੀ ਚੁੱਕ ਲਿਆਓ, ਸਾਡੇ ਕੋਲ ਤਾਂ ਕਹਿਣਾ ਨਹੀਂ ਆਉਂਦਾ ਜਿੱਡੀ ਭਾਸ਼ਾ ਤੁਸੀਂ ਮਾਰੀ ਮਾੜੀ ਯੂਜ਼ ਕਰਦੇ ਜੇ। ਉਹਨਾਂ ਦੇ ਪਰਿਵਾਰ ਵੀ ਚੁੱਕ ਲਿਆਓ, ਕੀ ਉਹ ਪਰਿਵਾਰ ਝਗੜੇ 'ਚ ਇਨਵੋਲਵ ਨੇ? ਮਤਲਬ ਕਿਸ ਤਰ੍ਹਾਂ ਦੇ ਤੁਸੀਂ ਲੋਕ ਫਰਮਾਨ ਜਾਰੀ ਕਰ ਰਹੇ ਜੇ ਧਾਰੀਵਾਲ ਸਾਹਿਬ? ਕਿਰਪਾ ਕਰਕੇ ਘੱਟੋ ਘੱਟ ਇਸ ਨਗਰੀ ਦੀ ਜਿਹੜੀ ਪਵਿੱਤਰਤਾ ਹੈ ਉਹਨੂੰ ਹੀ ਸਮਝ ਲਓ। ਮੈਨੂੰ ਪਤਾ ਤੁਹਾਨੂੰ ਸਮਝ ਨਹੀਂ ਆਉਣੀ ਕਿਉਂਕਿ ਤੁਹਾਨੂੰ ਸੱਤਾ ਦਾ ਨਸ਼ਾ ਹੈ।
ਤੇ ਸੱਤਾ ਵੀ ਅਖੀਰ ਤੇ ਆ ਕੇ ਤੁਹਾਨੂੰ ਮੁੱਖ ਬੁਲਾਰਾ ਬਣਾਇਆ। ਪਹਿਲੋਂ ਸੱਤਾ ਤੇ ਤੁਹਾਡੇ ਕੋਲ ਧਾਰੀਵਾਲ ਸਾਹਿਬ ਸਾਰੀ ਉਹਨਾਂ ਲੈ ਲਈ ਹੈ। ਜਿਹੜਾ ਬੰਦਾ ਬਹੁਤ ਅੱਛਾ ਕੰਮ ਕਰਦਾ ਹੋਵੇ, ਪਾਰਟੀ ਉਹਨੂੰ ਨਵਾਜ਼ਦੀ ਹੈ, ਵੱਡਾ ਕਰਦੀ ਹੈ। ਤੇ ਧਾਰੀਵਾਲ ਸਾਹਿਬ, ਤੁਹਾਨੂੰ ਤਾਂ ਪਾਰਟੀ ਨੇ ਪਹਿਲਾਂ ਹੀ ਬਹੁਤ ਛੋਟਾ ਕਰ ਦਿੱਤਾ ਹੈ। ਸੋ ਇਸ ਕਰਕੇ ਤੁਸੀਂ ਜਿੰਨੀ ਕੁ ਗੱਲ ਕਰਦੇ ਜੇ, ਉਹਦਾ ਸਾਨੂੰ ਪਤਾ ਆ ਕਿ ਤੁਸੀਂ ਕਿਉਂ ਮਜਬੂਰੀ ਵਸ ਕਰਦੇ ਜੇ। ਪਰ ਫੇਰ ਮੈਂ ਕਹਿੰਦਾ, ਅੱਜ ਜੇ ਸੁਰਜੀਤ ਸਿੰਘ ਦੇ ਸੱਟਾਂ ਲੱਗੀਆਂ ਨੇ ਭਿੰਡੀ ਔਲਖ, ਤੇ ਧਾਰੀਵਾਲ ਸਾਹਿਬ ਉਹਨੂੰ ਨਾ ਕਰ ਦੋ ਕਿ ਸਾਰੇ ਪਿੰਡ ਨੂੰ ਪਤਾ, ਸਾਰੇ ਇਲਾਕੇ ਨੂੰ ਪਤਾ, ਉਹਦੇ ਘਰ ਜਾ ਕੇ ਲੋਕ ਤੁਹਾਡੀ ਸ਼ਹਿ ਦੇ ਉੱਤੇ ਉਹਨਾਂ ਨੂੰ ਪਏ। ਪਰਚੇ ਤਾਂ ਤੁਹਾਡੇ ਤੇ ਹੋਣੇ ਚਾਹੀਦੇ ਆ, ਉਲਟੇ ਪਰਚੇ ਤੁਸੀਂ ਸਾਡੇ ਐਮਐਲਏ ਸਾਹਿਬ ਤੇ ਕਰਤੇ ਆ। ਪਰਚਾ ਤੇ ਧਾਰੀਵਾਲ ਸਾਹਿਬ ਤੇ ਹੋਣਾ ਚਾਹੀਦਾ ਸੀ ਕਿ ਸ਼ਾਇਦ ਤੁਸੀਂ ਦੇ ਰਹੇ ਜੇ, ਨਹੀਂ ਤਾਂ ਕੌਣ ਬੰਦਾ ਕਿਸੇ ਦੇ ਘਰ ਜਾ ਕੇ ਪੈ ਸਕਦਾ, ਕੌਣ ਬੰਦਾ ਕਿਸੇ ਦੇ ਘਰ ਲੜਾਈ ਕਰ ਸਕਦਾ? ਔਰ ਉਹਦੇ ਉਸ ਬੰਦੇ ਕਰਕੇ ਲਗਾਤਾਰ ਪੁਲਿਸ ਨੂੰ ਸ਼ਿਕਾਇਤਾਂ ਜਾ ਰਹੀਆਂ ਨੇ ਕਿ ਭਾਈ ਉਹਦੀ ਜਾਨ ਮਾਲ ਦੀ ਰਾਖੀ ਕਰੋ, ਉਹਨੂੰ ਇਹਨਾਂ ਨੇ ਮਾਰ ਦੇਣਾ ਹੈ, ਉਹਨੂੰ ਬਚਾਓ। ਤੇ ਪੁਲਿਸ ਦੇ ਹੁੰਦਿਆਂ ਇਹ ਸਾਰਾ ਗੁੰਡਾ ਤੰਤਰ ਹੋਇਆ।
ਔਜਲਾ ਸਾਹਿਬ, ਇਹਦਾ ਹੱਲ ਕੀ ਹੈ ਜੀ?
ਉਹ ਕਹਿੰਦੇ ਗੋਲੀ ਤੁਹਾਡੇ ਬੰਦਿਆਂ ਨੇ ਚਲਾਈ, ਬੰਦੇ ਸਾਡੇ ਫੱਟੜ ਹੋਏ ਆ।
ਇਹਦਾ
ਦੇਖੋ, ਇਹ ਜਾਂਚ ਅਸੀਂ ਕਵਾਂਗੇ, ਅਸੀਂ ਕੋਈ ਸਿਟਿੰਗ ਜੱਜ ਤੋਂ, ਕੋਈ ਹਾਈ ਕੋਰਟ ਦੇ ਜੱਜ ਤੋਂ ਜਾਂਚ ਹੋਵੇ, ਕੋਈ ਹਾਈ ਪਾਵਰ ਸਿੱਟ ਸਿੱਟ ਬਣੇ ਤੇ ਡਿਸਾਈਡ ਕਰੇ। ਤੁਹਾਨੂੰ ਵੀ ਪਤਾ ਹੈ ਕਿ ਜਿਹੜਾ ਬੰਦਾ ਆਪਣੀ ਜਾਨ ਮਾਲ ਬਚਾਉਣ ਡਿਆ ਹੋਵੇ, ਚਾਰ ਦਿਨ ਦੀ ਦਵਾਈ ਪਾਉਣ ਡਿਆ ਹੋਵੇ, ਤੇ ਗੁੰਡੇ ਕਿਹਦੇ ਕੋਲ, ਤੁਸੀਂ ਆਪ ਅੰਦਾਜ਼ਾ ਲਾ ਲਓ। ਸੋ ਇਸ ਕਰਕੇ
ਔਜਲਾ ਸਾਹਿਬ, ਇਹਦਾ ਹੱਲ ਕੀ ਹੈ?
ਇਹਦਾ ਜਵਾਬ ਇੱਕ ਅਜਨਾਲੇ ਦਾ ਦੇਣਾ ਮੈਂ ਜਿਹੜਾ ਇਹ ਮੈਂਬਰ ਲੱਗਾ।
ਬਾਈਕਾਟ ਕਰਨਾ ਤਾਂ ਕੋਈ ਹੱਲ ਨਹੀਂ ਹੈ। ਕੱਲ ਨੂੰ ਹੋਰ ਵੀ ਚੋਣਾਂ ਆ ਰਹੀਆਂ ਨੇ। ਮੈਂ ਕਿਹਾ ਬਾਈਕਾਟ ਕਰਨਾ ਤਾਂ ਇਹਦਾ ਹੱਲ ਨਹੀਂ ਹੈ, ਕੱਲ ਨੂੰ ਹੋਰ ਵੀ ਚੋਣਾਂ ਆ ਰਹੀਆਂ ਨੇ, ਫਿਰ ਅਸੀਂ ਜੇ ਬਾਈਕਾਟ ਕਰਾਂਗੇ ਤਾਂ ਉਹ ਤਾਂ
ਦੇਖੋ ਨਹੀਂ, ਦੇਖੋ ਦੇਖੋ ਘੱਟੋ ਘੱਟ ਲੋਕਾਂ 'ਚ ਚਰਚਾ ਤੇ ਹੋਵੇ ਨਾ ਭਾਈ, ਇਹਨਾਂ ਦੇ ਹੱਦ ਕਰਤੀ ਹੈ।
ਜੀ
ਤੁਸੀਂ ਦੱਸੋ ਨਾ, ਤੁਸੀਂ ਇੰਨਾ ਚਿਰ ਸਰਕਾਰੀਆ ਸਾਹਿਬ ਦੀ ਰਾਜਨੀਤੀ ਨੂੰ ਵੇਖਿਆ, ਕਦੀ ਕੋਈ ਬਲੋ ਦਾ ਬੈਲਟ ਉਹਨਾਂ ਦੀ ਰਾਜਨੀਤੀ ਵੇਖੀ ਤੁਸੀਂ?
ਮੈਂ ਭਾਜੀ
ਕਦੀ ਬਲੋ ਦਾ ਬੈਲਟ ਉਹਨਾਂ ਨੇ ਕਿਸੇ ਨੂੰ ਕੋਈ ਮਾੜਾ ਚੰਗਾ ਕਿਹਾ?
ਉਹ ਤਾਂ ਸ਼ਰੇਆਮ ਪੱਗਾਂ ਨੂੰ ਲੈ ਕੇ ਬਿਆਨ ਦੇ ਰਹੇ ਆ ਜੀ।
ਉਹ ਕਹਿੰਦੇ ਕਿੱਲ ਲੋਹੇ ਦੇ ਕਹਿੰਦੇ ਪੱਗਾਂ ਤੇ ਕਿੱਲ ਖੋਲਣਾ ਲੱਗੀ।
ਤੁਸੀਂ ਦੇਖਿਆ ਹੋਣਾ ਕਿੱਲਾਂ ਵਾਲੀ ਗੱਲ ਕਾਫੀ ਪ੍ਰਚਲਿਤ ਹੋਈ ਹੈ, ਵਿਵਾਦਿਤ ਬਿਆਨ ਹੈ।
ਮੈਂ ਉਹੀ ਗੱਲ ਹੈ ਨਾ, ਦੇਖੋ ਦੇਖੋ ਜਦੋਂ ਤੁਸੀਂ ਗਲਤ ਬੰਦਿਆਂ ਨੂੰ ਤਾਕਤ ਦਿਓਗੇ ਨਾ, ਉਹਨਾਂ ਬੰਦਿਆਂ ਵਾਸਤੇ ਪੱਗ ਦਾ ਮੁੱਲ ਕੋਈ ਨਹੀਂ ਹੈ, ਉਹਨਾਂ ਬੰਦਿਆਂ ਵਾਸਤੇ ਇਹ ਇੱਜ਼ਤ ਦਾ ਕੋਈ ਮੁੱਲ ਨਹੀਂ ਹੈਗਾ। ਉਹ ਸੱਤਾ ਦੇ ਨਸ਼ੇ ਦੇ ਵਿੱਚ ਕੁਝ ਵੀ ਕਹਿ ਸਕਦੇ। ਪਰ ਮੈਂ ਇਹ ਕਹਿਣਾ ਚਾਹੁੰਦਾ, ਇਲੈਕਸ਼ਨ ਸਤਾਈ 'ਚ ਆ ਹੀ ਜਾਣੀ, ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਆ, ਕਿਉਂਕਿ ਇਸ ਵੇਲੇ ਤੰਤਰ ਸਾਰਾ ਜਿਹੜਾ ਉਹਨਾਂ ਦਾ ਹੱਥ ਠੋਕਾ ਬਣਿਆ ਹੈ। ਤੁਸੀਂ ਦੇਖੋ, ਹੁਣ ਤੁਸੀਂ ਕਹਿ ਰਹੇ ਜੇ ਕਿ ਉਹਨਾਂ ਬੰਦਿਆਂ ਜਿਨ੍ਹਾਂ ਬੰਦਿਆਂ ਤੇ ਹਮਲੇ ਹੋਏ, ਜਿਹਨੇ ਜਿਹਨੇ ਧੁਆਈ ਪਾਉਣ ਡਏ ਆ, ਉਹ ਕਹਿ ਰਹੇ ਜੀ ਉਹਨਾਂ ਨੇ ਹਮਲਾ ਕੀਤਾ। ਔਰ ਕਦੀ ਭਾਈ ਸਾਹਿਬ ਜਿਹੜਾ ਬੰਦਾ ਲੋਕਾਂ ਦਾ ਨੁਮਾਇੰਦਾ ਹੈ, ਜਿਹੜਾ ਬੰਦਾ ਇਸ ਸੰਵਿਧਾਨ ਨੂੰ ਸਮਝਦਾ, ਉਹ ਕਹਿ ਸਕਦਾ ਫੋਨ ਦੇ ਉੱਤੇ ਵੀ ਉਹਨਾਂ ਜਨਾਨੀਆਂ ਚੁੱਕ ਲਿਆਓ? ਕੌਣ ਕਹਿੰਦਾ ਜੀ? ਧੀਆਂ ਭੈਣਾਂ ਸਾਰਿਆਂ ਦੁਸ਼ਮਣ ਦੀਆਂ ਵੀ ਸਾਂਝੀਆਂ ਹੁੰਦੀਆਂ ਨੇ। ਜਿਹੜੇ ਦੁਸ਼ਮਣੀਆਂ ਨਿਭਾਉਂਦੇ ਨੇ ਨਾ, ਉਹ ਧੀਆਂ ਭੈਣਾਂ ਤੱਕ ਨਹੀਂ ਜਾਂਦੇ। ਜਿਹੜੇ ਖਾਨਦਾਨੀ ਬੰਦੇ ਤੇ ਉਹ ਇੱਥੋਂ ਤੱਕ ਨਹੀਂ ਜਾਂਦੇ। ਇਹ ਉੱਥੇ ਫੋਨ ਤੇ ਕਹਿ ਰਹੇ ਨੇ ਉਹਨਾਂ ਧੀਆਂ ਭੈਣਾਂ ਚੁੱਕ, ਇੱਕ ਗੱਲ ਹੈ।
ਜਲਾਲ ਜੀ, ਪਹਿਲਾਂ ਤੁਸੀਂ ਪੰਚਾਇਤੀ ਚੋਣਾਂ ਵੇਲੇ ਵੀ ਕਾਫੀ ਧਰਨੇ ਲਗਾਏ, ਉੱਥੇ ਵੀ ਕਾਫੀ ਧੱਕਾ ਹੋਇਆ ਸੀਗਾ, ਅਸੀਂ ਦੇਖਿਆ, ਉਹ ਤਾਂ ਵੀਡੀਓ ਤੁਸੀਂ ਪਲੇਟਾਂ ਮਾਰ ਰਹੇ ਸੀਗੇ, ਕੀ ਹਾਲਾਤ ਸੀਗੇ?
ਜੀ
ਦੂਜੀਆਂ ਚੋਣਾਂ ਜ਼ਿਲ੍ਹਾ ਪ੍ਰੀਸ਼ਦ ਦੀਆਂ, ਇੱਥੇ ਵੀ ਇਹੀ ਹਾਲਾਤ ਨੇ। ਇਹ ਸਰਕਾਰ ਦੀ ਗੁੰਡਾਗਰਦੀ ਨੂੰ ਕਿਵੇਂ ਦੇਖ ਰਹੇ ਹੋ ਜੀ?
ਮੈਂ ਤੁਹਾਨੂੰ ਉਹੀ ਬੇਨਤੀ ਕਰ ਰਿਹਾ ਜੀ, ਅੱਜ ਸੁਰਜੀਤ ਸਿੰਘ ਦਾ ਜਿਹੜਾ ਨੁਕਸਾਨ ਹੋਇਆ, ਉਹਦਾ ਕਸੂਰ ਸਿਰਫ ਇੰਨਾ ਸੀ ਕਿ ਉਹ ਪਿੰਡ ਦਾ ਸਰਪੰਚ ਬਣਿਆ ਆਮ ਆਦਮੀ ਪਾਰਟੀ ਦੀ ਸਰਕਾਰ 'ਚ। ਦੂਸਰਾ ਉਹਦਾ ਸਭ ਤੋਂ ਵੱਡਾ ਗੁਨਾਹ ਇਹ ਸੀਗਾ ਕਿ ਉਹਨੇ ਕਾਂਗਰਸ ਪਾਰਟੀ ਦਾ ਫੈਸਲਾ ਕਬੂਲ ਕਰਦਿਆਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਲੜਨ ਦਾ ਫੈਸਲਾ ਕੀਤਾ। ਜੇ ਉਹ ਅੱਜ ਇਲੈਕਸ਼ਨ ਨਾ ਲੜ ਰਿਹਾ ਹੁੰਦਾ ਤੇ ਸ਼ਾਇਦ ਉਹਦੇ ਹਾਲਾਤ ਇਹ ਨਾ ਬਣਦੇ। ਅਠਾਰਾਂ ਬੰਦਿਆਂ ਤੇ ਪਰਚਾ ਹੋਇਆ, ਸਮੇਤ ਉਹਦੀ ਘਰ ਦੀ ਤੇ ਸਮੇਤ ਉਹਦੀ ਭਰਜਾਈ ਤੇ ਸਮੇਤ ਉਹਨਾਂ ਦੇ ਬੱਚਿਆਂ ਤੇ, ਸਾਰੇ ਹੀ ਸਾਰੇ ਪਰਿਵਾਰ ਦੇ ਜੀਆਂ ਨੂੰ ਪਾ ਲਿਆ। ਤੇ ਉਹਦਾ ਕਸੂਰ ਸਿਰਫ ਇਹ ਸੀ ਵੀ ਉਹ ਕਾਂਗਰਸ ਪਾਰਟੀ ਦਾ ਨੁਮਾਇੰਦਾ ਬਣ ਕੇ ਇਲੈਕਸ਼ਨ ਲੜ ਰਿਹਾ ਸੀ। ਸਾਡੀ ਪਾਰਟੀ ਨੇ ਇਹ ਫੈਸਲਾ ਕੀਤਾ ਕਿ ਇੱਕ ਸਰਜੀਤ ਸਿੰਘ ਸਰਪੰਚ ਨਾਲ ਇਹ ਕੰਮ ਹੋ ਗਿਆ, ਅਸੀਂ ਬਾਕੀਆਂ ਨਾਲ ਇਹ ਕੰਮ ਨਹੀਂ ਕਰਾਉਣਾ, ਕਿਉਂਕਿ ਸਰਕਾਰ ਨੇ ਫੈਸਲਾ ਕਰ ਲਿਆ ਸੀ ਕਿ ਰਾਜਾ ਸਾਂਸੀ ਹਲਕੇ 'ਚ ਸਾਨੂੰ ਸਾਮ ਦਾਮ ਦੰਡ ਭੇਦ ਜੋ ਇਹਨਾਂ ਦੇ ਉਹਨਾਂ ਨੇ ਇੰਚਾਰਜ ਸਾਹਿਬ ਨੇ, ਸਿਸੋਦੀਆ ਸਾਹਿਬ ਨੇ ਕਿਹਾ ਸੀ, ਉਹ ਰਾਜਾ ਸਾਂਸੀ ਹਲਕੇ ਵਿੱਚ ਵਰਤਣਾ। ਔਰ ਉਹਦਾ ਕਾਰਨ ਕੀ ਸੀਗਾ ਕਿ ਦੋ ਹਜ਼ਾਰ ਬਾਈ 'ਚ ਇੱਕ ਵਾਹਦ ਹਲਕਾ ਸੀਗਾ ਰਾਜਾ ਸਾਂਸੀ ਜਿੱਥੋਂ ਕਾਂਗਰਸ ਪਾਰਟੀ ਦਾ ਝੰਡਾ ਅਸੀਂ ਬੁਲੰਦ ਕੀਤਾ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਵਿੱਚ ਦੁਬਾਰਾ ਕਾਂਗਰਸ ਪਾਰਟੀ ਨੇ ਉੱਥੋਂ ਲੀਡ ਲਈ ਔਰ ਉਹਨਾਂ ਨੂੰ ਪਤਾ ਸੀ ਕਿ ਪੰਚਾਇਤਾਂ ਵੀ ਇਹਨਾਂ ਦੀਆਂ ਬਣ ਗਈਆਂ ਔਰ ਜ਼ਿਲ੍ਹਾ ਪਰਿਸ਼ਦ ਸਮਿਤੀਆਂ ਵੀ ਇਹਨਾਂ ਨੇ ਜਿੱਤਣੀਆਂ। ਇਸ ਕਰਕੇ ਇਹਨਾਂ ਨੇ, ਸਰਕਾਰ ਨੇ, ਆਮ ਆਦਮੀ ਪਾਰਟੀ ਨੇ ਪਹਿਲੋਂ ਹੀ ਉਹ ਕਨਸਪੀਰੇਸੀ ਬਣਾਈ ਸੀ ਵੀ ਜਿਹੜਾ ਬੰਦਾ ਸਾਡੇ ਸਾਹਮਣੇ ਅੜੂਗਾ, ਸਰਕਾਰ ਦੇ ਸਾਹਮਣੇ ਅੜੂਗਾ, ਉਹਨਾਂ ਦਾ ਨੁਕਸਾਨ ਕਰਨਾ।
ਹਰਤਾਪ ਹਰਪ੍ਰਤਾਪ ਜੀ, ਇਹ ਮੈਂ ਮੈਂ ਉਸੇ ਤੇ ਆ ਰਿਹਾ ਸੀਗਾ।
ਮੈਂ
ਤੁਹਾਡਾ ਕਾਫੀ ਐਕਸਪੀਰੀਅੰਸ ਹੈ, ਤੁਸੀਂ ਕਾਫੀ ਚੋਣਾਂ ਦੇਖੀਆਂ ਨੇ।
ਲੱਗੇ ਗੱਲ ਕਰ ਦੱਸਣ ਲੱਗੇ, ਇਹ ਵੀ ਦੱਸਣ ਲੱਗੇ ਤੁਹਾਨੂੰ।
ਤੁਹਾਡੇ ਹਲਕੇ ਦੇ ਵਿੱਚ ਕੀ ਇਹੀ ਕੁਝ ਹੋਇਆ ਹੈ? ਕੀ ਕਹਿਣਾ ਚਾਹੋਗੇ ਜੀ?
ਮੈਂ ਤੁਹਾਡੇ ਸਾਰੇ ਮਾਧਿਅਮ ਦੇ ਰਾਹੀਂ ਇੱਕ ਗੱਲ ਬਿਆਨ ਕਰਨੀ ਚਾਹੁੰਦਾ। ਇਹ ਜਿਹੜਾ ਮੁੱਖ ਬੁਲਾਰਾ ਬਣਿਆ, ਇਹ ਹਲਕੇ ਅਜਨਾਲੇ ਨੂੰ ਬਿਲੋਂਗ ਕਰਦਾ। ਮੈਂ ਇਹਦੀ ਇੱਕ ਇੱਕ ਹਰਕਤ ਨੂੰ ਜਾਣਦਾ, ਇੱਕ ਇੱਕ ਇਹਦੀ ਆਦਤ ਨੂੰ ਜਾਣਦਾ, ਬਹੁਤ ਪੁਰਾਣਾ ਜਾਣਦੇ ਹਾਂ, ਕਿਉਂਕਿ ਇਹਦਾ ਭਰਾ ਜਿਹੜਾ ਉਹ ਸਰਪੰਚ ਹੁੰਦਾ ਸੀ ਕਿਸੇ ਵੇਲੇ ਔਰ ਸਾਡੀ ਪਾਰਟੀ ਦਾ ਹੁੰਦਾ ਸੀ, ਔਰ ਇਹ ਬੰਦੇ ਨੂੰ ਅਸੀਂ ਬਹੁਤ ਲਾਗੇ ਹੋ ਕੇ ਵੇਖਿਆ। ਅੱਜ ਇਹਨੇ ਕੀਤਾ ਕੀ ਹੈ? ਅਸੀਂ ਸਾਰੀਆਂ ਨਾਮਜ਼ਦਗੀਆਂ ਕੀਤੀਆਂ ਨੇ। ਇਹ ਕਹਿੰਦੇ ਨਾ ਇਹਨਾਂ ਕੋਲ ਕੈਂਡੀਡੇਟ ਨਹੀਂ, ਤੇਤੀ ਦੀਆਂ ਤੇਤੀ ਬਲਾਕ ਸੰਮਤੀਆਂ ਅਸੀਂ ਕੀਤੀਆਂ ਨੇ।
ਠੀਕ ਹੈ,
ਜਿਹੜੀਆਂ ਸਾਡੀਆਂ ਅਠਾਰਾਂ ਸੀ ਉਹ ਹੈਗੀਆਂ ਸੀਗੀਆਂ ਅਜਨਾਲੇ ਬਲਾਕ 'ਚ, ਤੇ ਜਿਹੜੀਆਂ ਦੂਜੀਆਂ ਸੀ ਪੰਦਰਾਂ ਉਹ ਹੈਗੀਆਂ ਸੀ ਰਮਦਾਸ ਬਲਾਕ 'ਚ।
ਠੀਕ ਹੈ।
ਚਾਰ ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ ਸੀਗੇ। ਸਾਡੀਆਂ ਟੋਟਲ ਨਾਮਜ਼ਦਗੀਆਂ ਹੋਈਆਂ ਔਰ ਐਕਸੈਪਟ ਹੋਈਆਂ। ਹੁਣ ਹੋਇਆ ਕੀ ਹੈ, ਇਹਨਾਂ ਨੇ ਦੇਖਿਆ ਵੀ ਇਹ ਹਾਰਦੇ ਪਏ ਸੀ। ਇਹਨਾਂ ਨੇ ਸੱਚੀ ਗੱਲ ਜੇ ਜੇ ਤੁਸੀਂ ਕਿਤੇ ਗੱਲ ਅਸਲੀਅਤ ਜਾਣੋ, ਇਸ ਵਿਅਕਤੀ ਨੇ ਜਿਹਨੂੰ ਆਦਤ ਪੈ ਚੁੱਕੀ ਹੈ ਵੀ ਜਿਹਨੂੰ ਮਰਜ਼ੀ ਗਾਲਾਂ ਕੱਢਦਾ, ਤੁਸੀਂ ਸੁਣਿਆ ਐਸਐਚਓ ਨੂੰ ਗਾਲਾਂ ਕੱਢਦੇ ਆ, ਔਰ ਗਾਲਾਂ ਵੀ ਕਿਹੜੀਆਂ ਜਿਹੜਾ ਕੋਈ ਜੱਟ ਜ਼ਿਮੀਂਦਾਰ ਕਦੀ ਬਰਦਾਸ਼ਤ ਨਹੀਂ ਕਰਦਾ। ਇਸ ਵਿਅਕਤੀ ਨੇ ਐਸਡੀਐਮ ਨੂੰ ਗਾਲਾਂ ਕੱਢੀਆਂ, ਉਹਨੂੰ ਉਹਨੂੰ ਕਿਹਾ ਤੂੰ ਮੇਰੇ ਆਖੇ ਨਹੀਂ ਲੱਗਾ, ਤੂੰ ਇਹ ਜਿਹੜੀਆਂ ਰੱਦ ਕਿਉਂ ਨਹੀਂ ਕੀਤੀਆਂ। ਫਿਰ ਉਹਨੂੰ ਘਰ ਬੁਲਾਇਆ ਗਿਆ, ਉੱਥੇ ਜਾ ਕੇ ਇਹਨਾਂ ਨੇ ਛੇ ਸਾਡੀਆਂ ਜਿਹੜੀਆਂ ਸੀ ਨਾ ਅਜਨਾਲੇ ਬਲਾਕ ਚੋਂ, ਇਹਨਾਂ ਨੇ ਗੱਗੋਮਾਹਲ ਗੱਗੋਮਾਹਲ ਜਿਹੜਾ ਡੱਲਾ ਰਾਜਪੂਤਾਂ, ਚੱਕੌਲ, ਨੰਗਲ ਬੰਜਾਂ ਵਾਲਾ, ਪੰਡੋਰੀ, ਸੁੱਖਾ ਸਿੰਘ, ਭਲਾ ਪਿੰਡ, ਇਹ ਉਡਾ ਹੀ ਦਿੱਤੀਆਂ।
ਅਨਅਪੋਜ਼ਡ ਡਿਕਲੇਅਰ ਕਰਤੀਆਂ, ਨਾ ਉੱਥੇ ਅਕਾਲੀ ਰਹਿਣ ਤਾਂ, ਨਾ ਬੀਜੇਪੀ ਰਹਿਣ ਤਾਂ, ਨਾ ਉੱਥੇ ਕਾਂਗਰਸ ਰਹਿਣ। ਦੂਜੀ ਗੱਲ, ਬਲਾਕ ਦੂਜਾ ਆ ਗਿਆ ਸਾਡਾ ਰਮਦਾਸ, ਪੰਦਰਾਂ ਸਾਡੀਆਂ ਸੀਟਾਂ ਸੀ ਨਾ ਆਪਣਾ ਪੰਚਾਇਤ ਸਮਿਤੀ ਦੀਆਂ, ਉਹਦੇ ਵਿੱਚੋਂ ਨੰਗਲ ਸੋਲ, ਵਾਣ, ਵਿਸ਼ੋਵਾ, ਮੋਹਨ ਭੰਡਾਰੀਆਂ, ਤਲਵੰਡੀ ਨਾਲ, ਇਹ ਸਾਰੀਆਂ ਅਸੀਂ ਜਿੱਤਦੇ ਸਾਂ। ਇਹਨਾਂ ਨੂੰ ਪਤਾ ਸੀ ਅਸੀਂ ਹਾਰਨਾ ਹੈ ਔਰ ਉਹ ਟੋਟਲ ਇਹਨਾਂ ਨੇ ਬਲੈਂਕ ਕਰਤੀਆਂ, ਅਨਅਪੋਜ਼ਡ ਕਰਤੀਆਂ। ਮੈਂ ਇਹਨੂੰ ਇੱਕੋ ਚੇਤਾਵਨੀ ਦੇਣਾ ਚਾਹੁੰਦਾ, ਉਹ ਜੇ ਤੇਰੀ ਇੰਨੀ ਜੁਰਤ ਹੈਗੀ ਸੀ ਇਲੈਕਸ਼ਨ ਜਿੱਤਣ ਦੀ, ਤੇ ਫਿਰ ਤੁਸੀਂ ਸਾਡੀਆਂ ਗਾਲਾਂ ਕੱਢ ਕੇ ਐਸਡੀਐਮ ਨੂੰ ਧੱਕੇ ਨਾਲ ਇਹ ਜਿਹੜੀਆਂ ਇਹ ਵਾਪਸ ਕਿਉਂ ਕਰਾਈਆਂ ਤੁਸੀਂ? ਔਰ ਅਸੀਂ ਇੱਕ ਫੀ ਇਹ ਮਹਿਸੂਸ ਕੀਤਾ ਜਦੋਂ ਅਸੀਂ ਰਾਜਸਥਾਨ ਹਲਕਾ ਦੇਖਿਆ, ਇੱਕ ਗੱਲ ਅਸੀਂ ਦੱਸਦੇ ਹਾਂ, ਅਸੀਂ ਪਾਰਟੀ ਦੇ ਸਿਪਾਹੀ ਹਾਂ, ਅਸੀਂ ਪਾਰਟੀ ਦੇ ਨਾਲ ਆ। ਸਰਕਾਰੀਆ ਸਾਹਿਬ ਦੀ ਚਲੋ ਰਿਸ਼ਤੇਦਾਰੀ ਹੈ ਸਾਡੀ, ਉਹ ਅਲੱਗ ਚੀਜ਼, ਲੇਕਿਨ ਇੱਕ ਐਮਐਲਏ ਨੂੰ ਨਾਮਜ਼ਦਗੀ ਕਰਨਾ, ਇੱਕ ਜ਼ਿਲ੍ਹਾ ਪਰਿਸ਼ਦ ਦਾ ਚੇਅਰਮੈਨ ਹੋਣ ਦੇ ਨਾਤੇ ਇਹ ਰਾਜਨੀਤੀ ਕਰਦਾ, ਉਸ ਵਿਅਕਤੀ ਨੂੰ ਦਿਲਰਾਜ ਸਰਕਾਰੀਏ ਨੂੰ ਪਰਚੇ ਦੇ ਵਿੱਚ ਰੱਖਣਾ, ਇਹਦੇ ਨਾਲੋਂ ਵੱਡਾ ਗੁਨਾਹ ਕੋਈ ਨਹੀਂ। ਧਾਰੀਵਾਲ ਸਾਹਿਬ, ਇਹ ਕਦੋਂ ਵੀ ਵਾਰੀ ਆ ਸਕਦੀ ਹੈ, ਬਹੁਤੀ ਦੇਰ ਨਹੀਂ ਹੈਗੀ, ਤੇ ਕੱਲ ਨੂੰ ਤੁਹਾਨੂੰ ਜਦੋਂ ਤਿੰਨ ਸੌ ਦੋ ਚ ਰੱਖਿਆ ਨਾ, ਫਿਰ ਤੁਹਾਨੂੰ ਪਤਾ ਲੱਗਣਾ ਬਣਨਾ ਕੀ ਹੈ। ਇਹ ਗੱਲਾਂ ਜਿਹੜੀਆਂ ਨੇ ਮਾੜੀਆਂ ਨੇ, ਤੁਸੀਂ ਪਰੰਪਰਾਵਾਂ ਬਹੁਤ ਗਲਤ ਸੈੱਟ ਕਰ ਰਹੇ ਹੋ। ਅਸੀਂ ਇਲੈਕਸ਼ਨਾਂ ਲੜਦੇ ਰਹੇ ਹਾਂ, ਰਾਜਨੀਤੀ ਕਰਦੇ ਰਹੇ, ਪਰ ਅਸੀਂ ਬੜੇ ਤਿਆਰ ਪਿਆਰ ਦੇ ਨਾਲ ਤੇ ਤਰੀਕੇ ਨਾਲ ਲੜਦੇ ਰਹੇ। ਅਸੀਂ ਕਦੀ ਕਿਸੇ ਨੂੰ ਸੱਟਾਂ ਨਹੀਂ ਸੀ ਲਾਈਆਂ। ਇਸ ਵੇਲੇ ਜੋ ਹਾਲਾਤ ਬਣੇ ਨੇ, ਇਹਨਾਂ ਦੀ ਰਾਜਨੀਤੀ ਟੋਟਲੀ ਗਲਤ ਹੈ। ਲੇਕਿਨ ਇੱਕ ਗੱਲ ਸਾਨੂੰ ਅੱਜ ਕਰਕੇ ਆਏ, ਮੈਂ ਪ੍ਰੈਸ ਕਾਨਫਰੰਸ ਕਰਕੇ ਆਇਆ, ਤੁਸੀਂ ਵੀ ਦੇਖ ਲਈ ਹੈ ਅਜੀਤ ਤੇ ਅਖਬਾਰਾਂ, ਤੁਸੀਂ ਉਹ ਪੜ੍ਹ ਲਈ ਹੋਣੀ ਹੈ ਸਾਡੀ ਜਿਹੜੀ ਹੈ। ਸਾਡੇ ਟੋਟਲ ਵਰਕਰ ਨੇ ਇੱਕ ਗੱਲ ਕਹੀ ਹੈ, ਕਹਿੰਦੇ ਜੇ ਇਹਨੇ ਸਾਡੇ ਕਾਗਜ਼ ਰੱਦ ਕੀਤੇ ਨੇ ਤੇ ਦੋ ਹਜ਼ਾਰ ਸਤਾਈ ਆ ਲੈਣ ਦਿਓ, ਇਹਨੂੰ ਪਤਾ ਲੱਗ ਜੂਗਾ ਵੀ ਹਾਲ ਕੀ ਇਹਦਾ ਹੋਣਾ। ਇਹਨੂੰ ਗਿੱਲੀਆਂ ਪਾਥੀਆਂ ਪੈਣੀਆਂ ਜੇ, ਇਹਨੂੰ ਕਿਸੇ ਨੇ ਮੂੰਹ ਨਹੀਂ ਲਾਉਣਾ। ਅੱਜ ਵੀ ਸਹੀ ਗੱਲ ਜੇ, ਲੋਕ ਉਡੀਕਣ ਡਏ ਸੀ ਵੀ ਇਹਨਾਂ ਨੂੰ ਕਿਤੇ ਆ ਕੇ ਕਿਤੇ ਪਿੰਡਾਂ 'ਚ ਆਉਣ ਤੇ ਸਹੀ, ਇਹਨਾਂ ਨੂੰ ਜਵਾਬ ਦੇਈਏ ਅਸੀਂ। ਇਹਨਾਂ ਨੂੰ ਪਤਾ ਲੱਗ ਗਿਆ, ਇਹ ਤਾਂ ਕਰਕੇ ਸਾਨੂੰ ਧੱਕੇਸ਼ਾਹੀ ਕੀਤੀ ਹੈ ਔਰ ਅਸੀਂ ਇਸੇ ਕਰਕੇ ਬਾਈਕਾਟ ਪਾਰਟੀ ਕਰਕੇ, ਆਪਣੇ ਭਰਾ ਕਰਕੇ ਇਹ ਬਾਈਕਾਟ ਕੀਤਾ। ਔਰ ਮੈਂ ਸਮਝਦਾ ਵੀ ਜੇ ਈਸੀ ਨੂੰ, ਇਲੈਕਸ਼ਨ ਕਮਿਸ਼ਨ ਨੂੰ ਜੇ ਕੋਈ ਥੋੜੀ ਬਹੁਤੀ ਸ਼ਰਮ ਹੈ, ਸ਼ਰਮ ਹੀ ਤਾਂ ਭਗਵੰਤ ਮਾਨ ਨੂੰ ਤੇ ਹੈ ਹੀ ਨਹੀਂ, ਉਹਨੂੰ ਕਹਿਣਾ ਹੀ ਨਹੀਂ, ਇਹਨੂੰ ਹੈ ਨਹੀਂ। ਜੇ ਉਹਨਾਂ ਨੂੰ ਕੁਝ ਹੈ ਤੇ ਉਹ ਇਸ ਚੀਜ਼ ਦਾ ਸੀਰੀਅਸ ਨੋਟਿਸ ਲੈਣ, ਸੂਓ ਮੋਟੋ ਨੋਟਿਸ ਲੈ ਕੇ ਇਹ ਜਿਹੜਾ ਪਰਚਾ ਆ ਉਹਨੂੰ ਗੌਰ ਕਰਨ, ਉਹਨੂੰ ਪਰਚੇ ਨੂੰ ਰੱਦ ਕੀਤਾ ਜਾਏ। ਇਲੈਕਸ਼ਨ ਕਮਿਸ਼ਨ ਕਰ ਸਕਦੀ ਹੈ, ਇਹ ਬੇਨਤੀ।
ਸਰ, ਇੱਕ high court high court move ਕਰੋਗੇ?
ਔਜਲਾ ਸਾਹਿਬ, high court ਦਾ ਰੁਖ ਕਰੋ, ਹਾਈ ਕੋਰਟ ਦਾ ਰੁਖ- ਹਾਈ ਕੋਰਟ।
ਹਾਈ ਕੋਰਟ ਦਾ ਰੁਖ ਕਰੋਗੇ?
ਦੇਖੋ, ਅਸੀਂ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਲੜਾਈ ਲੜਾਂਗੇ, ਇਹਦੇ 'ਚ ਕੋਈ ਦੋ ਰਾਏ ਨਹੀਂ। ਅਸੀਂ ਕਨਸਟੀਟਿਊਸ਼ਨ ਰਾਈਟ ਵੀ, ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ ਵੀ ਕਰਾਂਗੇ, ਅਸੀਂ ਧਰਨੇ ਵੀ ਦੇਵਾਂਗੇ, ਅਸੀਂ ਮੁਜ਼ਾਹਰੇ ਵੀ ਕਰਾਂਗੇ। ਦੇਖੋ, ਇੱਕ ਲੋਕਤੰਤਰ ਹੈ, ਇਹਦੇ ਨਾਲ ਤੁਸੀਂ ਮਤਲਬ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਗੈਂਗਸਟਰਵਾਦ ਦਾ ਸਹਾਰਾ ਲੈ ਕੇ ਤੁਸੀਂ ਪੰਜਾਬ ਚਲਾਉਣਾ ਚਾਹੁੰਦੇ ਜੇ। ਗੈਂਗਸਟਰਵਾਦ ਜਿਹੜਾ ਖਾਕੀ ਹੈ, ਇੱਕ ਤੇ ਉਹ ਹੈ ਨਾ ਜਿਹੜੇ ਬਾਹਰ ਬੈਠੇ ਹੈ, ਇਹ ਤਾਂ ਖਾਕੀ ਗੈਂਗਸਟਰਵਾਦ ਹੋ ਗਿਆ, ਉਹ ਗੱਲ ਸੁਣਨ ਨੂੰ ਤਿਆਰ ਨਹੀਂ।
ਨਹੀਂ ਤੇ ਇੰਨਾ ਇੰਨੇ ਫੋਨ ਕੀਤੇ ਹੋਣੇ, ਇੰਨੇ ਸੀਨੀਅਰ ਬੰਦੇ ਹੋਣ ਸਾਡੀ ਪਾਰਟੀ ਦੇ, ਤੇ ਤੁਹਾਨੂੰ ਪਤਾ ਨਾ ਹੋਵੇ। ਨੈਸ਼ਨਲ ਪਾਰਟੀ ਹੋਵੇ, ਸੀਨੀਅਰ ਬੰਦੇ ਹੋਣ, ਸਿਟਿੰਗ ਐਮਐਲਏ ਹੋਣ, ਕੋਈ ਸੁਣਵਾਈ ਕੋਈ ਨਹੀਂ। ਉਲਟ ਉਹ ਇਨਸਾਨ ਜਿਹੜਾ ਜਿਹਦੀ ਤੁਹਾਨੂੰ ਪਤਾ, ਉਹਨੂੰ ਤੇ ਮੇਰਾ ਖਿਆਲ ਧਾਰੀਵਾਲ ਸਾਹਿਬ ਨੂੰ ਤੇ ਉਹਨਾਂ ਰੀਲਾਂ ਬਣਾਉਣ ਲਈ ਰੱਖਿਆ ਵੀ ਇੱਕ ਦੋ ਰੀਲਾਂ ਦਾ ਕੰਟੈਂਟ ਮਿਲ ਜਾਂਦਾ ਹੈ, ਉਹਦੇ ਵਾਸਤੇ ਉਹ ਰੱਖਿਆ ਹੈ ਸਿਸਟਮ। ਅਦਰਵਾਈਜ਼ ਤਾਂ ਉਹਦੇ ਕੋਲ ਕੋਈ ਉਹਦੀ ਗੱਲਾਂ ਦੇ ਵਿੱਚ ਕਦੀ ਕੋਈ ਸੰਜੀਦਗੀ ਦੇਖੀ ਤੁਸੀਂ? ਸੋ ਇਸ ਕਰਕੇ ਧਾਰੀਵਾਲ ਸਾਹਿਬ ਦਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਧਾਰੀਵਾਲ ਸਾਹਿਬ, ਸਭ ਕੁਝ ਇਸ ਵੇਲੇ ਲੋਕ ਕਚਹਿਰੀ ਦੇ ਵਿੱਚ ਤੁਹਾਡੇ ਮਨਸੂਬੇ ਜਿਹੜੇ ਉਹ ਨੰਗੇ ਹੋ ਚੁੱਕੇ ਨੇ ਔਰ ਤੁਹਾਡੇ ਮਨਸੂਬੇ ਜਿਹੜੇ ਨੇ ਉਹ ਸਿਰਫ ਡੰਡਾ ਤੰਤਰ ਦੇ ਨਾਲ ਸਿਰਫ ਸਤਾਈ ਦੇ ਸਤਾਈ ਵੀ ਕਿੱਥੇ ਰਹਿਣੀ ਹੈ, ਮੇਰਾ ਖਿਆਲ ਅੱਧ ਕੁ ਤੱਕ ਹੀ ਚੱਲਣੇ ਨੇ, ਹੋਰ ਛੇ ਮਹੀਨੇ ਦੋ ਚਾਰ ਮਹੀਨੇ ਹੈ। ਲੋਕ ਜਿਹੜੇ ਹੁੰਦੇ ਨੇ, ਲੋਕ ਆਵਾਜ਼ ਹਮੇਸ਼ਾ ਜਿੰਦਾ ਰਹਿੰਦੀ ਹੁੰਦੀ ਹੈ। ਲੋਕਾਂ ਦੇ ਵਿੱਚ ਰਹਿਣ ਵਾਲੇ ਲੀਡਰ ਜਿਹੜੇ ਲੋਕਾਂ ਨੂੰ ਜੀਣ ਰਹਿਣ ਦਾ ਅਧਿਕਾਰ ਦੇਣ, ਜਿਹੜੇ ਲੋਕਾਂ ਨੂੰ ਸੁਤੰਤਰ ਲੜਾਈ ਲੜਨੀ ਦੇਣ। ਆ ਦੇਖੋ ਅਜਨਾਲੇ 'ਚ ਕਦੀ ਦੇਖੋ ਕਈ ਜਗ੍ਹਾ ਤੇ ਸਾਡੇ ਨੋ ਡਾਊਟ ਕਿਤੇ ਲੀਡਰਾਂ ਦੀ ਆਪਸ 'ਚ ਬਹੁਤ ਟਾਈ ਆ ਤਾਂ ਉੱਥੇ ਪ੍ਰੋਬਲਮ ਆਉਂਦੀ ਹੁੰਦੀ ਸੀ। ਕਦੀ ਰਾਜਾ ਸਾਂਸੀ ਪ੍ਰੋਬਲਮ ਨਹੀਂ ਸੀ ਆਈ, ਕਦੀ ਰਾਜੀ ਤੁਹਾਡੇ ਅਜਨਾਲੇ ਪ੍ਰੋਬਲਮ ਨਹੀਂ ਸੀ ਆਈ, ਇਹਨਾਂ ਚੀਜ਼ਾਂ ਨਿੱਕੀਆਂ ਮੋਟੀਆਂ ਵਾਰਦਾਤਾਂ। ਪਰ ਐਤਕੀ ਤੇ ਬਿਲਕੁਲ ਪਾਸਾ ਹੀ ਪਲਟ ਗਿਆ ਇਸ ਚੀਜ਼ ਦਾ ਕਿ ਜਿਨ੍ਹਾਂ ਨੂੰ ਲੋਕੀ ਕਹਿੰਦੇ ਸੀ ਇਹ ਬੜੇ ਖਰੇ ਕਾਨੂੰਨ ਦੇ ਮੁਤਾਬਕ ਚੱਲਣ ਵਾਲੇ ਲੋਕ ਹੋਣਗੇ, ਸਭ ਤੋਂ ਵੱਧ ਅਨਕਨਸਟੀਟਿਊਸ਼ਨਲੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਇਸ ਵੇਲੇ ਲੋਕਾਂ 'ਚ ਸਿਸਟਮ 'ਚ ਵਿਚਰ ਰਹੇ ਨੇ।
ਔਜਲਾ ਸਾਹਿਬ, ਤੁਹਾਡੇ ਸਾਥੀ ਰਹੇ ਨੇ ਪੁਰਾਣੇ ਮੁੱਖ ਮੰਤਰੀ ਸਾਹਿਬ, ਤੁਸੀਂ ਕੀ ਸਮਝਦੇ ਹੋ ਕਿ ਮਤਲਬ ਉਹ ਚਾਹ ਰਹੇ ਨੇ ਵੀ ਠੀਕ ਹੋਵੇ ਤੇ ਉਹਨਾਂ ਨੂੰ ਕੀ ਦੇ ਹੱਥ ਵੱਜੇ ਨੇ ਉਹਨਾਂ ਦੇ ਹੋ ਰਿਹਾ ਕੰਮ ਜਾਂ ਕੀ, ਜਾਂ ਤੁਸੀਂ ਗੱਲ ਕੀਤੀ ਹੈ?
ਧਾਰੀਵਾਲ ਦੇਖੋ ਦੇਖੋ ਪਹਿਲੀ ਗੱਲ ਤੇ ਪਹਿਲੀ ਗੱਲ ਤੇ ਹੈ ਪਹਿਲੀ ਗੱਲ ਤੇ ਉਹ ਮੁੱਖ ਮੰਤਰੀ ਨੇ ਸਾਡੇ ਪੰਜਾਬ ਦੇ, ਉਹਨਾਂ ਨੂੰ ਤਾਂ ਬਤੌਰ ਮੁੱਖ ਮੰਤਰੀ ਵਰਤਣਾ ਚਾਹੀਦਾ, ਹੱਥ ਕੌਣ ਕਿਸੇ ਦੇ ਬੰਨ੍ਹ ਸਕਦਾ। ਬਟ ਫੇਰ ਵੀ ਹੋ ਸਕਦਾ ਕੋਈ ਕਮਜ਼ੋਰੀਆਂ ਹੋਣ, ਕੋਈ ਲਾਹੁਣ ਦਾ ਖਤਰਾ ਹੋਵੇ, ਹੋ ਸਕਦਾ ਉਸ ਕਰਕੇ ਉਹਨਾਂ ਨੇ ਮਤਲਬ ਉਹਨਾਂ ਦੀ ਮੰਨਣ ਡਏ ਹੋਣ। ਕਿਉਂਕਿ ਦੇਖੋ ਮੁੱਖ ਮੰਤਰੀ ਬਿਮਾਰ ਹੋਵੇ ਤੇ ਇੱਕ ਬੰਦਾ ਵੀ ਐਮਐਲਏ ਦਾ ਪਤਾ ਲੈਣ ਨਾ ਜਾਵੇ। ਤੁਸੀਂ ਮੀਡੀਆ ਨੇ ਚਲਾਇਆ, ਜਦੋਂ ਫੋਟੇਜ ਦਾਖਲ ਸੀ ਪਹਿਲੀ ਵਾਰੀ, ਕੋਈ ਬੰਦਾ ਪਤਾ ਲੈਣ ਗਿਆ? ਕਦੀ ਮੁੱਖ ਮੰਤਰੀ ਹੋਵੇ ਤਾਂ ਲੋਕੀ ਮਤਲਬ ਬਾਹਰ ਹੀ ਅਰਦਾਸ ਬੇਨਤੀਆਂ ਕਰਦੇ ਤੇ ਕਿਸੇ ਨੇ ਦੰਦ ਤੋਂ ਦੰਦ ਨਹੀਂ ਚੱਕਿਆ। ਹੋ ਸਕਦਾ ਉਹਨਾਂ ਨੂੰ ਕੋਈ ਡਰ ਖਤਰਾ ਹੋਵੇ, ਪਰ ਇਸ ਵੇਲੇ ਪੰਜਾਬ ਨੂੰ ਜਿੱਥੇ ਉਹਦੀ ਆਰਥਿਕਤਾ ਦੇ ਤੌਰ ਤੇ ਬਹੁਤ ਨੀਵੇਂ ਪੱਧਰ ਤੇ ਲੈ ਗਏ ਨੇ, ਲੁੱਟਿਆ ਜਾ ਰਿਹਾ, ਕਾਨੂੰਨ ਵਿਵਸਥਾ ਜਿਹੜੀ ਆ ਉਹ ਬਿਲਕੁਲ ਤਾਰ-ਤਾਰ ਹੋ ਗਈ ਹੈ। ਜਦੋਂ ਇੱਕ ਚੁਣੇ ਹੋਏ ਵਿਧਾਨ ਸਭਾ ਦੇ ਨੁਮਾਇੰਦੇ ਆਪਣੇ ਮੁੱਖ ਮੰਤਰੀ ਦੇ ਕਲੀਗ ਨੂੰ, ਐਮਐਲਏ ਨੂੰ ਤੁਸੀਂ ਪਰਚਿਆਂ 'ਚ ਨਾਮਜ਼ਦ ਕਰ ਦਿਓ, ਤੇ ਇਹ ਤੋਂ ਘੱਟ ਕੰਮ ਘਟੀਆ ਕੰਮ ਕੀ ਹੋ ਸਕਦਾ?
ਸੱਚਰ ਸਾਹਿਬ, ਤੁਹਾਡੇ ਹਲਕੇ ਦੇ ਕੀ ਹਾਲਾਤ ਨੇ ਮਜੀਠੇ ਦੇ, ਅਹ ਕਿਵੇਂ ਉੱਥੇ ਵੀ ਕੋਈ ਅ, ਪਰਚੇ ਵਗੈਰਾ ਦਰਜ ਹੋਏ ਕੀ ਉੱਥੇ? ਕਿਉਂਕਿ ਅਸੀਂ ਬੀਬਾ ਗਨੀਵ ਕੌਰ ਹੋਰਾਂ ਨੂੰ ਦੇਖਿਆ, ਕਾਫੀ ਬਹਿਸਬਾਜ਼ੀ ਹੋ ਰਹੀ ਸੀਗੀ ਅ, ਦਫ਼ਤਰ ਦੇ ਵਿੱਚ। ਅ, ਕੀ ਹਾਲਾਤ ਨੇ ਕਾਂਗਰਸ ਦੇ ਉੱਤੇ?
ਸਭ ਤੋਂ ਪਹਿਲਾਂ ਤੇ ਅੱਜ ਸਾਡਾ ਮਨ ਬਹੁਤ ਦੁਖੀ ਹੈ ਕਿ ਸਾਡੇ ਬਹੁਤ ਹੀ ਸੀਨੀਅਰ ਲੀਡਰ ਸੁਖ ਸਰਕਾਰੀਆ ਜੀ, ਰਾਜ ਜੀ, ਜਿਨ੍ਹਾਂ ਨੂੰ ਉਸ ਪਰਚੇ 'ਚ ਨਾਮਜ਼ਦ ਕੀਤਾ, ਸਾਡੇ ਮਨ ਤੇ ਉਹਦਾ ਬਹੁਤ ਅਸਰ ਹੈ। ਤੁਸੀਂ ਸਵਾਲ ਕੀਤਾ ਮਜੀਠੇ ਹਲਕੇ ਬਾਰੇ।
ਜਿਸ ਦਿਨ ਲਾਸਟ ਦਿਨ ਸੀ ਪਰਚੇ ਦਾਖਲ ਕਰਨ ਦਾ, ਸਾਡੇ ਬੰਦੇ ਉੱਥੇ ਗਏ ਨੇ ਔਰ ਪੁਲਿਸ ਨੇ ਮੇਨ ਦਰਵਾਜ਼ਾ ਜਿਹੜਾ ਗੇਟ ਸੀ ਉਹ ਬੰਦ ਕਰ ਦਿੱਤਾ ਸੀ। ਅਸੀਂ ਬਹੁਤ ਜ਼ੋਰ ਲਾਇਆ ਕਿ ਸਾਡੇ ਪਰਚੇ ਜਿਹੜੇ ਨੇ, ਨਾਮਜ਼ਦਗੀ ਪੇਪਰ ਨੇ, ਉਹ ਲਓ, ਲੇਕਿਨ ਜਿਹੜੇ ਖਾਕੀ ਵਰਦੀ ਵਾਲੇ ਸਨ ਤੇ ਅੰਦਰੋਂ ਵੀ ਜਿਹੜਾ ਦੂਸਰੇ ਮਹਿਕਮੇ ਸਨ ਆਰਓ, ਕਿਸੇ ਨੇ ਵੀ ਸਾਨੂੰ ਉੱਥੇ ਅਲਾਉ ਨਹੀਂ ਕੀਤਾ। ਸਾਡੇ ਤੇਤੀਆਂ ਦੇ ਵਿੱਚੋਂ ਅੱਠ ਜਿਹੜੀਆਂ ਫਾਈਲਾਂ ਸਨ ਉਹ ਸਿਰਫ ਲਈਆਂ ਗਈਆਂ, ਬਾਕੀ ਨਹੀਂ। ਜਿਹੜੀਆਂ ਅੱਠ ਲਈਆਂ ਗਈਆਂ, ਅੱਜ ਜੋ ਹਾਈਕਮਾਂਡ ਨੇ ਫੈਸਲਾ ਕੀਤਾ, ਇਹ ਸਾਡੇ ਭੀਲੋਵਾਲ ਸਾਹਿਬ, ਬਲਕਾਰ ਸਿੰਘ ਹੁਣੀ, ਇਹਨਾਂ ਦੇ ਮਨ ਤੇ ਅਸਰ ਹੈ ਕਿਉਂਕਿ ਅਸੀਂ ਇਹ ਸੀਟਾਂ ਜਿੱਤਣ ਜਾ ਰਹੇ ਸਾਂ, ਲੇਕਿਨ ਸਾਡੇ ਮਨਾਂ ਤੇ ਬਹੁਤ ਅਸੀਂ ਦੁਖੀ ਹਾਂ। ਦੂਸਰੀ ਗੱਲ ਕਿ ਇਲੈਕਸ਼ਨ ਕਮਿਸ਼ਨ ਨੂੰ ਇਹ ਜਿਹੜੀਆਂ ਚੋਣਾਂ ਨੇ ਇਹ ਤੁਰੰਤ ਰੱਦ ਕਰਨੀਆਂ ਚਾਹੀਦੀਆਂ ਨੇ। ਇਹ ਦੁਬਾਰਾ ਇਲੈਕਸ਼ਨ ਲੜਨ, ਅਸੀਂ ਇਲੈਕਸ਼ਨਾਂ ਤੋਂ ਨਹੀਂ ਭੱਜਦੇ, ਅਸੀਂ ਇਹਨਾਂ ਨੂੰ ਚਨੇ ਚਬਾਵਾਂਗੇ, ਲੇਕਿਨ ਇਲੈਕਸ਼ਨ ਫੇਰ ਹੋਣੀ ਚਾਹੀਦੀ ਹੈ। ਇਹ ਦੁਬਾਰਾ ਕਰਨ, ਇਲੈਕਸ਼ਨ ਕਮਿਸ਼ਨ ਇੱਥੇ ਨੋਟਿਸ ਲਵੇ। ਫਿਰ ਇਸ ਨਾਲ ਜਿੰਨੀਆਂ ਵੀ ਸਾਡੀਆਂ ਬਲਾਕ ਸਮਿਤੀਆਂ, ਜ਼ਿਲ੍ਹਾ ਪਰਿਸ਼ਦ ਦੀਆਂ, ਜਿਵੇਂ ਅਜਨਾਲਾ ਸਾਹਿਬ ਨੇ ਕਿਹਾ, ਐਮਪੀ ਸਾਹਿਬ ਨੇ, ਦਰਾਜ ਜੀ ਨੇ, ਤੁਹਾਨੂੰ ਜਿਤਾ ਕੇ ਵਿਖਾਵਾਂਗੇ।
ਮੈਂ
ਜੋ ਜੋ ਧੱਕੇਸ਼ਾਹੀ ਇਸ ਪੈਂਤੀ ਸਾਲਾਂ, ਮੈਂ ਆਪਣਾ ਰਾਜਸੀ ਜੀਵਨ ਵੇਖਿਆ ਹੈ, ਪੈਂਤੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਇੰਨੀ ਧੱਕੇਸ਼ਾਹੀ ਤੇ ਬਦਮਾਸ਼ੀ ਇਸ ਪਾਰਟੀ ਨੇ ਕੀਤੀ ਜਿਹਦੇ ਤੋਂ ਆਸ ਨਹੀਂ ਸੀ ਕੀਤੀ ਜਾ ਸਕਦੀ।
ਮੈਂ ਮੁੱਖ ਮੰਤਰੀ ਸਾਹਿਬ ਔਰ ਡੀਜੀਪੀ ਸਾਹਿਬ ਨੂੰ ਮੰਗ ਕਰਦਾ ਇਸ ਗੱਲ ਦੀ ਔਰ ਇਲੈਕਸ਼ਨ ਕਮਿਸ਼ਨ ਤੋਂ ਖਾਸ ਕਰਕੇ, ਉੱਧਰ ਹੁਣ ਆਸ ਨਹੀਂ ਨਹੀਂ ਹੈਗੀ, ਪਰ ਫਿਰ ਵੀ ਬਤੌਰ ਸਾਡਾ ਇੱਕ ਫਰਜ਼ ਬਣਦਾ ਕਹਿਣਾ ਕਿ ਇਹ ਪਰਚਾ ਤੁਰੰਤ ਜਿਹੜਾ ਰੱਦ ਕੀਤਾ ਜਾਵੇ। ਜੇ ਤੁਸੀਂ ਰੱਦ ਨਹੀਂ ਕਰੋਗੇ, ਅਸੀਂ ਸੰਘਰਸ਼ ਸੜਕਾਂ ਦੇ ਉੱਤੇ ਗਲੀ ਗਲੀ, ਮਹੱਲੇ ਮਹੱਲੇ, ਪਿੰਡ ਜਿਹੜਾ ਹੈ ਇਹ ਲਗਾਤਾਰ ਜਾਰੀ ਰੱਖਾਂਗੇ ਔਰ ਇਹਨਾਂ ਦੇ ਲੀਡਰਾਂ ਦਾ ਘਿਰਾਓ ਵੀ ਕਰਾਂਗੇ।